ਪਹਿਲਾਂ ਦਸ ਸੀਗੇ, ਹੁਣ ਇਸ ਵਾਰੀ ਹਜ਼ਾਰ ਰੁਪਏ ਦੇ ਗਿਆਰਾਂ ਸੂਟ, ਔਰ ਉਹਨਾਂ ਨਾਲੋਂ ਕੱਪੜਾ ਵਧੀਆ, ਠੀਕ ਹੈ, ਕਢਾਈਆਂ ਦੇ ਵਰਕ ਜ਼ਿਆਦਾ ਔਰ ਪ੍ਰਿੰਟਡ ਵੀ ਇਸ ਵਾਰੀ, ਪਹਿਲਾਂ ਪਿਛਲੀ ਵਾਰ ਪ੍ਰਿੰਟਡ ਇਹਦੇ ਵਿੱਚ ਨਹੀਂ ਸੀਗੇ ਹਜ਼ਾਰ ਰੁਪਏ 'ਚ, ਠੀਕ ਹੈ।
ਠੀਕ ਹੈ, ਠੀਕ ਆ ਜੀ, ਠੀਕ ਆ ਜੀ, ਠੀਕ ਆ ਜੀ।
ਇਸ ਵਾਰੀ ਆਪਾਂ ਪ੍ਰਿੰਟਡ ਵੀ ਦੇਵਾਂਗੇ ਹਜ਼ਾਰ ਰੁਪਏ ਦੇ ਗਿਆਰਾਂ ਸੂਟ।
ਪੂਰਾ ਹੈਵੀ ਆ।
ਔਰ ਚਾਕਲੇਟ ਰੀਜਨਲ ਸਾਰਾ ਹੈਂਡ ਵਰਕ ਹੋਇਆ ਹੋਇਆ, ਸੱਤ ਸੌ ਰੁਪਏ ਦਾ ਪੀਸ ਜੀ, ਠੀਕ ਹੈ ਜੀ।
ਹਾਂਜੀ, ਠੀਕ ਆ ਜੀ,
ਲੋਕ ਲੋਕਲ ਵੇਚਦੇ ਨੇ ਸਾਢੇ ਤਿੰਨ ਸੌ ਚਾਰ ਸੌ ਰੁਪਏ ਦਾ, ਮੈਂ ਤਿੰਨ ਸੌ ਰੁਪਏ ਦਾ ਦਊਂਗਾ ਰੀਜਨਲ ਏਕੇ ਟੈਕਸ ਦਾ।
ਠੀਕ ਆ। ਹਾਂਜੀ, ਲਓ ਜੀ, ਤਿੰਨ ਸੌ ਰੁਪਏ ਦਾ।
ਪ੍ਰਿੰਟ ਚੈੱਕ ਲਾ ਲਓ, ਬ੍ਰਾਈਡਲ ਸੂਟ ਮਿਲ ਜਾਣਗੇ,
ਹਾਂਜੀ,
ਦੇਖੋ ਪੀਸ, ਠੀਕ ਹੈ ਜੀ।
ਲਓ, ਹਾਂਜੀ,
ਫਰੰਟ ਮੂਰੀਆਂ ਤੇ ਵੀ ਵਰਕ ਆਊਗਾ ਨਾਲ ਇਹਦੇ, ਠੀਕ ਹੈ ਜੀ।
ਠੀਕ ਆ ਜੀ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸਵਾਗਤ ਆ ਤੁਹਾਡਾ ਸਾਰਿਆਂ ਦਾ ਅੱਜ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਅੱਜ ਆਪਾਂ ਪਹੁੰਚੇ ਸੀ ਸ਼ਹਿਰ ਮਲੇਰਕੋਟਲੇ। ਅੱਜ ਤੁਹਾਨੂੰ ਸ਼ਹਿਰ ਮਲੇਰਕੋਟਲੇ ਇੱਕ ਸੂਟਾਂ ਦੀ ਬਹੁਤ ਹੀ ਸਸਤੀ ਤੇ ਵੱਡੀ ਦੁਕਾਨ ਦੇ ਉੱਪਰ ਲੈ ਕੇ ਚੱਲਦਾ, ਜਿੱਥੋਂ ਤੁਹਾਨੂੰ ਜਿਹੜੇ ਸੂਟ ਆ ਬਹੁਤ ਹੀ ਸਸਤੇ ਰੇਟਾਂ ਤੇ ਮਿਲ ਜਾਣਗੇ। ਸੋ ਚੱਲਦੇ ਹਾਂ, ਅੱਜ ਦੀ ਵੀਡੀਓ ਨੂੰ ਆਪਾਂ ਸ਼ੁਰੂ ਕਰਦੇ ਹਾਂ ਤੇ ਤੁਹਾਨੂੰ ਪਹਿਲਾਂ ਸਾਰਾ ਐਡਰੈਸ ਦੱਸੂ ਤੁਸੀਂ ਕਿਵੇਂ ਇਸ ਸ਼ਾਪ ਤੇ ਪਹੁੰਚ ਸਕਦੇ ਹੋ। ਲਓ ਜੀ, ਚੱਲਦੇ ਹਾਂ ਆਪਾਂ ਸ਼ਾਪ ਤੇ। ਤੇ ਸਾਹਮਣੇ ਆ ਗਿਆ ਆਪਣੇ ਸਰਹੰਦੀ ਗੇਟ, ਤੇ ਸਰਹੰਦੀ ਗੇਟ ਤੁਸੀਂ ਐਂਟਰ ਹੋਣਾ ਤੇ ਸਰਹੰਦੀ ਗੇਟ ਐਂਟਰ ਹੋ ਕੇ ਬਿਲਕੁਲ ਸਿੱਧੇ ਜਾਣਾ ਤੇ ਇੱਥੋਂ ਤੁਸੀਂ ਮੁੜਨਾ, ਠੀਕ ਆ ਜੀ। ਤੇ ਤੁਹਾਨੂੰ ਪ੍ਰੋਪਰ ਮੈਂ ਐਡਰੈਸ ਦੱਸ ਦੂੰ, ਬਾਕੀ ਸਕਰੀਨ ਤੇ ਨੰਬਰ ਚਲਾ ਦੂੰਗਾ, ਤੁਸੀਂ ਕੋਈ ਵੀ ਤੁਹਾਨੂੰ ਦਿੱਕਤ ਹੋਏ ਤੁਸੀਂ ਕਾਲ ਕਰਕੇ ਵੀ ਜਾ ਸਕਦੇ ਹੋ ਸ਼ਾਪ ਤੇ। ਤੇ ਇੱਥੋਂ ਤੁਸੀਂ ਇੱਧਰ ਨੂੰ ਮੁੜ ਜਾਣਾ। ਲਓ ਜੀ, ਇੱਥੋਂ ਨਾ ਤੁਸੀਂ ਆਹ ਮਠਿਆਈ ਵਾਲੀ ਸ਼ਾਪ ਦੀ ਨਿਸ਼ਾਨੀ ਮੰਨ ਕੇ ਸ਼ਾਪ ਤੇ ਬਹੁਤ ਸੌਖੇ ਤਰੀਕੇ ਨਾਲ ਪਹੁੰਚ ਸਕਦੇ ਹੋ। ਤੇ ਆਹ ਜਿਵੇਂ ਕਾਕਾ ਸਵੀਟਸ ਆ ਗਿਆ ਨਾ, ਤੇ ਇਹ ਸ਼ਾਪ ਦੀ ਤੁਸੀਂ ਨਿਸ਼ਾਨੀ ਮੰਨ ਕੇ ਸੂਟਾਂ ਦੀ ਦੁਕਾਨ ਤੇ ਬਹੁਤ ਸੌਖੇ ਤਰੀਕੇ ਨਾਲ ਪਹੁੰਚ ਸਕਦੇ ਹੋ। ਤੇ ਇਹ ਆ ਸ਼ਹਿਰ ਮਲੇਰਕੋਟਲੇ ਦਾ ਤੇਲੀਆ ਵਾਲਾ ਬਾਜ਼ਾਰ। ਤੇ ਅੱਜ ਆਪਾਂ ਤੁਹਾਨੂੰ ਬਹੁਤ ਹੀ ਸਸਤੇ ਸੂਟਾਂ ਦੀ ਦੁਕਾਨ ਦੇ ਉੱਤੇ ਲੈ ਕੇ ਚੱਲਦੇ ਹਾਂ, ਜਿੱਥੋਂ ਤੁਹਾਨੂੰ ਸੂਟ ਬਹੁਤ ਹੀ ਸਸਤੇ ਰੇਟ 'ਤੇ ਮਿਲ ਜਾਣਗੇ ਤੇ ਗਰਮੀਆਂ ਦੇ ਕਾਟਨ ਦੇ ਕਢਾਈ ਵਾਲੇ ਹਰ ਤਰ੍ਹਾਂ ਦਾ ਤੁਹਾਨੂੰ ਇੱਥੋਂ ਜਿਹੜੇ ਉਹ ਕਲੈਕਸ਼ਨ ਮਿਲ ਜੂਗੀ। ਤੇ ਬਿਲਕੁਲ ਤੁਸੀਂ ਜਿਵੇਂ ਮੈਂ ਤੁਹਾਨੂੰ ਦੱਸਿਆ ਐਵੇਂ ਐਡਰੈਸ ਨਾਲ ਤੁਸੀਂ ਬਹੁਤ ਹੀ ਸੌਖੇ ਤਰੀਕੇ ਨਾਲ ਸ਼ੌਪ 'ਤੇ ਪਹੁੰਚ ਸਕਦੇ ਹੋ। ਤੇ ਇੱਥੋਂ ਤੁਸੀਂ ਇੱਧਰ ਨੂੰ ਮੁੜ ਜਾਣਾ ਤੇ ਆਜੋ ਚੱਲਦੇ ਹਾਂ ਆਪਾਂ ਸ਼ੌਪ 'ਤੇ ਲੈ ਕੇ ਤੁਹਾਨੂੰ। ਤੇ ਆਹ ਤੇਲੀਆ ਵਾਲਾ ਬਾਜ਼ਾਰ ਆ ਸ਼ਹਿਰ ਮਲੇਰਕੋਟਲੇ ਜਿਹੜਾ ਤੁਸੀਂ ਦੇਖ ਰਹੇ ਹੋ। ਤੇ ਬਿਲਕੁਲ ਸਿੱਧੇ ਜਾਣਾ, ਬਸ ਥੋੜ੍ਹੀ ਦੂਰ ਜਾ ਕੇ ਜਿਹੜੀ ਸ਼ੌਪ ਉਹ ਆ ਜਾਣੀ ਹੈ ਤੇ ਫਿਰ ਤੁਹਾਨੂੰ ਸਾਰੀ ਆਪਾਂ ਕਲੈਕਸ਼ਨ ਦਿਖਾਵਾਂਗੇ। ਤੇ ਆਜੋ ਚੱਲਦੇ ਹਾਂ ਆਪਾਂ। ਤੇ ਅੱਜ ਆਪਾਂ ਤੁਹਾਨੂੰ ਦਿਖਾਉਣੇ ਆ ਸ਼ਹਿਰ ਮਲੇਰਕੋਟਲੇ ਦੇ ਸੋਹਣੇ ਸੋਹਣੇ ਸੂਟ। ਬਾਕੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਬਸ ਆਪਾਂ ਸ਼ੌਪ 'ਤੇ ਪਹੁੰਚ ਗਏ ਤੇ ਸਾਹਮਣੇ ਜਿਹੜੀ ਸ਼ੌਪ ਆਉਣ ਵਾਲੀ ਹੈ, ਤੁਹਾਨੂੰ ਦਿਖਾਉਂਦੇ ਆ ਸਾਰੀ ਅੱਜ ਆਪਾਂ ਇਹਨਾਂ ਦੀ ਕਲੈਕਸ਼ਨ। ਲਓ ਜੀ, ਆਪਾਂ ਪਹੁੰਚ ਗਏ ਹਾਂ ਸ਼ੌਪ 'ਤੇ, ਗੁੱਲੂ ਦੀ ਹੱਟੀ। ਤੁਸੀਂ ਦੇਖ ਸਕਦੇ ਬੋਰਡ ਆ ਗਿਆ ਸਾਹਮਣੇ, ਗੁੱਲੂ ਦੀ ਹੱਟੀ ਆ। ਪਹੁੰਚ ਗਏ ਆਪਾਂ ਸ਼ੌਪ 'ਤੇ ਤੇ ਚੱਲਦੇ ਹਾਂ ਅੰਦਰ। ਤੇ ਆਹ ਪ੍ਰੋਪਰ ਐਡਰੈਸ ਆ ਤੇ ਇੱਧਰੋਂ ਆਪਾਂ ਆਏ ਆ ਤੇ ਇੱਥੇ ਆਹ ਸ਼ੌਪ ਆ ਗੁੱਲੂ ਦੀ ਹੱਟੀ, ਤੇ ਤੁਹਾਨੂੰ ਦਿਖਾਵਾਂਗੇ ਅੱਜ ਸਾਰੀ ਆਪਾਂ ਇਹਨਾਂ ਦੀ ਕਲੈਕਸ਼ਨ। ਹਾਂਜੀ ਬਾਈ ਜੀ, ਕੀ ਹਾਲ ਚਾਲ ਨੇ?
ਬਹੁਤ ਬਹੁਤ ਵਧੀਆ ਵੀਰ ਜੀ, ਬਹੁਤ ਬਹੁਤ ਤੁਹਾਡਾ ਧੰਨਵਾਦ ਸਾਡੀ ਸ਼ਾਪ ਤੇ ਵਿਜ਼ਿਟ ਕਰਨ ਲਈ।
ਹਾਂਜੀ, ਕੀ ਕਲੈਕਸ਼ਨ? ਹਾਂਜੀ, ਕੀ ਕਲੈਕਸ਼ਨ ਲੈ ਕੇ ਆਏ ਅੱਜ ਜੀ ਫਿਰ?
ਆਪਾਂ ਕਲੈਕਸ਼ਨ ਆਪਣੀਆਂ ਭੈਣਾਂ ਦਾ ਫਾਇਦਾ ਕਰਨਾ। ਪਿਛਲੀ ਵਾਰ ਆਪਣੀ ਆਫਰ ਲਗਾਈ ਹੋਈ ਸੀ ਹਜ਼ਾਰ ਰੁਪਏ ਦੇ ਦਸ ਸੂਟ, ਇਸ ਵਾਰੀ ਉਹਦੇ ਵਿੱਚ ਉਹੀ ਸੂਟ ਆਪਾਂ ਆਫਰ ਹੋਰ ਜ਼ਿਆਦਾ ਲਗਾ ਰਹੇ ਹਾਂ।
ਠੀਕ ਆ ਜੀ,
ਰੋਜ਼ੇ ਰਮਜ਼ਾਨ ਚੱਲ ਰਿਹਾ ਹੈ, ਆਪਣੀਆਂ ਭੈਣਾਂ ਨੂੰ ਖੁਸ਼ ਕਰਨਾ।
ਹਾਂਜੀ,
ਹਜ਼ਾਰ ਰੁਪਏ ਦੇ ਗਿਆਰਾਂ ਸੂਟ, ਹਜ਼ਾਰ ਰੁਪਏ ਦੇ ਗਿਆਰਾਂ ਸੂਟ।
ਲਓ ਜੀ, ਹਜ਼ਾਰ ਦੇ ਗਿਆਰਾਂ।
ਇਹਦੇ ਵਿੱਚ ਕਢਾਈਆਂ ਹੈ ਜੀ।
ਪਹਿਲਾਂ ਦਸ ਤੀ ਜਾਣੀ ਹੈ ਜੀ, ਪਹਿਲਾਂ ਦਸ ਤੀ।
ਪਹਿਲਾਂ ਦਸ ਸੀਗੇ, ਹੁਣ ਇਸ ਵਾਰੀ ਹਜ਼ਾਰ ਰੁਪਏ ਦੇ ਗਿਆਰਾਂ ਸੂਟ ਔਰ ਉਹਨਾਂ ਨਾਲੋਂ ਕੱਪੜਾ ਵਧੀਆ, ਠੀਕ ਹੈ ਜੀ।
ਠੀਕ ਹੈ। ਠੀਕ ਹੈ ਜੀ। ਠੀਕ ਹੈ ਜੀ।
ਕਢਾਈਆਂ ਦੇ ਵਰਕ ਜ਼ਿਆਦਾ ਔਰ ਪ੍ਰਿੰਟਡ ਵੀ ਇਸ ਵਾਰੀ, ਪਹਿਲਾਂ ਪਿਛਲੀ ਵਾਰ ਪ੍ਰਿੰਟਡ ਇਹਦੇ ਵਿੱਚ ਨਹੀਂ ਸੀਗੇ ਹਜ਼ਾਰ ਰੁਪਏ 'ਚ, ਠੀਕ ਹੈ।
ਠੀਕ ਹੈ ਜੀ।
ਇਸ ਵਾਰੀ ਆਪਾਂ ਪ੍ਰਿੰਟਡ ਵੀ ਦੇਵਾਂਗੇ ਹਜ਼ਾਰ ਰੁਪਏ ਦੇ ਗਿਆਰਾਂ ਸੂਟ।
ਲਓ ਜੀ, ਹਜ਼ਾਰ ਰੁਪਏ ਦੇ ਗਿਆਰਾਂ ਸੂਟ ਬਾਈ।
ਪੀਸ ਕਿੰਨੇ ਮਰਜ਼ੀ, ਕੁਆਂਟੀਟੀ ਕਸਟਮਰ ਜਿੰਨੀ ਮਰਜ਼ੀ। ਕਢਾਈਆਂ ਦੇਖੋ, ਪੰਜ ਪੰਜ ਛੇ ਛੇ ਸੌ ਰੁਪਏ ਦੇ ਸੂਟ ਨੇ, ਸਿੰਗਲ ਸਿੰਗਲ ਪੀਸ ਨੇ, ਹਜ਼ਾਰ ਰੁਪਏ ਦੇ ਗਿਆਰਾਂ ਪੀਸ।
ਓਕੇ ਸਰ। ਹਾਂਜੀ ਹਾਂਜੀ। ਠੀਕ ਹੈ ਜੀ।
ਆਪਣੀਆਂ ਭੈਣਾਂ ਦਾ ਫਾਇਦਾ ਕਰ ਦੇਣਾ।
ਲਓ ਜੀ।
ਕਢਾਈਆਂ ਚੈੱਕ ਕਰੋ, ਸਾਰੇ ਪੀਸ ਹੈਵੀ ਬਣੇ ਹੋਣਗੇ, ਹਜ਼ਾਰ ਦੇ ਗਿਆਰਾਂ।
Okay sir.
ਉਸ ਤੋਂ ਬਾਅਦ ਆਪਾਂ ਇੱਕ ਕਾਟਨ ਦੀ ਆਫਰ ਲਗਾਈ ਹੋਈ ਸੀ ਪਿਛਲੀ ਵਾਰ।
ਹਾਂਜੀ।
ਕਾਟਨ ਦਾ ਸੂਟ ਆਊਗਾ, ਠੀਕ ਹੈ ਜੀ, ਗਲੇ ਤੇ ਵਰਕ ਆਊਗਾ ਨਾਲ। ਦੇਖੋ ਪੀਸ ਚੈੱਕ ਕਰੋ, ਬਾਟਮ ਨਾਲ ਔਰ ਦੁਪੱਟਾ ਪੂਰਾ ਵੱਡੇ ਬਣੇ ਦਾ।
ਲਓ ਜੀ, ਇਹਦੇ ਗਲੇ 'ਤੇ ਵਰਕ। ਠੀਕ ਹੈ ਜੀ।
ਲਓ, ਮਾਰਕੀਟ 'ਚ ਇਕੱਲਾ ਦੁਪੱਟਾ ਡੇਢ ਸੌ ਰੁਪਏ ਦਾ ਵਿਕਦਾ ਹੈ ਇਹ ਸਾਈਜ਼ ਦਾ।
ਲਓ ਜੀ। ਹਾਂਜੀ ਹਾਂਜੀ।
ਇਹ ਆਪਣੀ ਆਫਰ ਲਗਾਈ ਹੋਈ ਹੈ ਹਜ਼ਾਰ ਰੁਪਏ ਦੇ ਚਾਰ ਸੂਟ।
ਲਓ ਜੀ, ਹਜ਼ਾਰ ਰੁਪਏ ਦੇ ਚਾਰ।
ਦੇਖੋ, ਕਾਟਨ ਦੇ ਦੁਪੱਟੇ ਨਾਲ ਗਲਿਆਂ ਤੇ ਵਰਕ।
ਠੀਕ ਹੈ ਜੀ।
ਪੀਸ ਕਸਟਮਰ ਜਿੰਨੇ ਕਹੇ ਉਨੇ, ਕੋਈ ਇਹ ਨਹੀਂ ਹੈਗਾ ਵੀ ਪੰਜ ਸੱਤ ਵੀਹ ਸੂਟ ਦੇ ਕੇ ਆਪਣੀ ਕਸਟਮਰ ਕਹੇ ਵੀ ਦੋ ਸੌ ਪੀਸ ਐਟ ਏ ਟਾਈਮ ਲੈਣਾ, ਦੋ ਸੌ ਮਿਲੂਗਾ, ਪੰਜ ਸੌ ਮਿਲੂਗਾ, ਠੀਕ ਹੈ ਜੀ।
ਓਕੇ। ਠੀਕ ਹੈ ਜੀ।
ਉਸ ਤੋਂ ਬਾਅਦ ਆਪਣੀ ਇੱਕ ਆਈਟਮ ਪਾਈ ਹੋਈ ਸੀ ਕੈਮਰਿਕ, ਓਰੀਜਨਲ ਕੈਮਰਿਕ।
ਹਾਂਜੀ। Okay sir.
ਪਹਿਲਾਂ ਪਾਈ ਹੋਈ ਸੀ ਆਪਣੀ ਇਹ ਚਾਰ ਸੌ ਰੁਪਏ 'ਚ, ਇਸ ਵਾਰੀ ਪਾਈ ਹੋਈ ਹੈ ਚਾਰ ਸੌ ਜੀ।
ਠੀਕ ਹੈ ਜੀ।
ਔਰ ਕੰਮਾਂ ਔਰ ਕੱਪੜੇ ਦਾ ਬਹੁਤ ਜ਼ਿਆਦਾ ਫਰਕ ਹੈ ਔਰ ਲੈਂਥਾਂ ਪੂਰੀਆਂ ਆਉਣਗੀਆਂ।
ਓਕੇ ਸਰ।
ਦੇਖੋ ਪੀਸ ਔਰ ਦੁਪੱਟੇ ਤੇ ਵਰਕ ਨਾਲ, ਕਾਟਨ ਦਾ ਦੁਪੱਟਾ, ਦੁਪੱਟੇ ਦੇ ਨਾਲ ਵਰਕ।
ਲਓ ਜੀ। ਠੀਕ ਹੈ ਜੀ। ਹਾਂਜੀ।
ਇਹ ਵੀ ਆਈਟਮ ਚਾਰ ਸੌ ਰੁਪਏ 'ਚ, ਠੀਕ ਹੈ ਜੀ।
ਲਓ ਜੀ।
ਚੀਜ਼ਾਂ ਚੈੱਕ ਕਰੋ, ਪਾਕਿਸਤਾਨੀ ਸਟਾਈਲ, ਗਲੇ ਤੇ ਲੈਸ ਲੱਗੀ ਹੋਊਗੀ, ਦੇਖੋ ਚਾਰ ਸੌ ਰੁਪਏ 'ਚ।
ਓਕੇ ਸਰ। ਲਓ ਜੀ।
ਡਿਜ਼ਾਈਨ ਦਊਂਗਾ ਇਹਦੇ ਵਿੱਚ ਮੈਂ ਤੁਹਾਨੂੰ ਪੱਚੀ ਤੀਹ ਡਿਜ਼ਾਈਨ ਚਾਰ ਸੌ ਰੁਪਏ 'ਚ।
ਠੀਕ ਹੈ, ਠੀਕ ਹੈ ਜੀ। ਇਹ ਪਾਕਿਸਤਾਨੀ ਆ ਗਏ ਜੀ।
ਪਾਕਿਸਤਾਨੀ ਸਟਾਈਲ ਜੀ, ਚਾਰ ਸੌ ਰੁਪਏ 'ਚ ਕੈਮਰਿਕ ਰੀਜਨਲ। ਦੁਪੱਟਿਆਂ ਦੇ ਸਾਈਜ਼ ਚੈੱਕ ਕਰੋ ਵੀਰ ਜੀ।
Okay sir. ਲਓ ਜੀ, ਚੈੱਕ ਕਰੋ।
ਪੀਸ ਜਿੰਨੇ ਮਰਜ਼ੀ, ਡਿਜ਼ਾਈਨ ਜਿੰਨੇ ਮਰਜ਼ੀ, ਇਹਦੇ ਵਿੱਚ ਵਾਧੂ ਡਿਜ਼ਾਈਨ, ਡਿਜ਼ਾਈਨ ਮੁੱਕਣੇ ਨਹੀਂ ਇਹਦੇ ਵਿੱਚ, ਇੰਨੇ ਕੁ ਡਿਜ਼ਾਈਨ ਨੇ ਮੇਰੇ ਕੋਲ।
ਠੀਕ ਆ ਸਰ।
ਚਾਰ ਸੌ ਰੁਪਏ 'ਚ ਕਾਟਨ ਦੇ ਫੁੱਲ ਸਾਈਜ਼ ਦੇ ਦੁਪੱਟੇ, ਰੂਟੀਨ 'ਚ ਘਰੇ ਪਾਉਣ ਨੂੰ ਭੈਣਾਂ ਦੇ, ਔਰ ਫੁੱਲ ਗਰੰਟਡ ਚੀਜ਼ਾਂ ਵੀ ਕਲਰ ਨਹੀਂ ਫੇਟ ਹੋਣਗੇ।
ਲਓ ਜੀ। ਹਾਂਜੀ।
ਡਿਜ਼ਾਈਨ ਚੈੱਕ ਕਰੀ ਜਾਓ ਇਹਦੇ।
ਲਓ ਜੀ, ਆਹ ਡਿਜ਼ਾਈਨ ਆ ਗਏ ਜੀ।
ਆ ਲਓ, ਚਾਰ ਸੌ ਰੁਪਏ 'ਚ ਸਾਰੇ ਡਿਜ਼ਾਈਨ ਜੀ ਇਹ।
Okay sir.
ਉਸ ਤੋਂ ਬਾਅਦ ਆਪਣੀ ਇੱਕ ਲੈਸਿਸ ਵਾਲੀ ਆਈਟਮ ਆਪਾਂ ਖੁਦ ਆਪਣਾ ਤਿਆਰ ਕਰਵਾ ਰਹੇ ਹਾਂ, ਏਕੇ ਟੈਕਸ ਦਾ ਰੀਜਨਲ ਆਪਦਾ ਤਿਆਰ ਕਰਾ ਰਹੇ ਹਾਂ।
ਹਾਂਜੀ। ਓਕੇ ਸਰ।
ਪੰਜ ਮੀਟਰ ਆਲ ਓਵਰ ਲੈਸਾਂ ਨਾਲ ਤਿਆਰ ਹੋਇਆ, ਠੀਕ ਹੈ ਜੀ।
ਠੀਕ ਆ ਜੀ।
ਦੁਪੱਟਾ ਨਾਲ ਮਸਲੀਨ ਦਾ ਪੈਚ ਵਰਕ ਨਾਲ ਤਿਆਰ ਕਰਵਾ ਰਹੇ ਹਾਂ ਦੁਪੱਟਾ ਇਹ।
ਲਓ ਜੀ, ਨਾਲ ਦੁਪੱਟਾ ਆ ਗਿਆ ਮਸਲੀਨ ਦਾ।
ਆ ਲਓ, ਮਸਲੀਨ ਦਾ ਦੁਪੱਟਾ ਪੈਚ ਵਰਕ ਨਾਲ ਤਿਆਰ ਹੋ ਰਿਹਾ ਇਹ, ਠੀਕ ਹੈ ਜੀ।
ਠੀਕ ਆ ਸਰ।
ਆਪਣੀ ਆਈਟਮ ਤਿਆਰ ਕਰਵਾਈ ਹੈ ਸਾਢੇ ਪੰਜ ਸੌ ਰੁਪਏ ਦਾ ਸੂਟ।
ਓਕੇ ਜੀ। ਲਓ ਜੀ, ਸਾਢੇ ਪੰਜ ਸੌ ਦਾ।
ਕਲਰ ਇਹਦੇ ਵਿੱਚ ਵੀ ਡਿਜ਼ਾਈਨ ਕਿੰਨੇ ਮਰਜ਼ੀ, ਮੁੱਕਣੇ ਹੀ ਨਹੀਂ।
ਠੀਕ ਆ ਜੀ।
ਲਾਈਟ ਡਾਰਕ ਹਰ ਤਰ੍ਹਾਂ ਦੇ ਡਿਜ਼ਾਈਨ ਕਲਰ ਮਿਲਣਗੇ ਇਹਦੇ ਵਿੱਚ, ਠੀਕ ਹੈ ਜੀ।
ਓਕੇ ਸਰ।
ਆ ਲਓ ਮਸਲੀਨ, ਪੰਜ ਮੀਟਰ ਆਲ ਓਵਰ ਮਸਲੀਨ,
ਹਾਂਜੀ।
ਬਾਜ਼ਾਰ 'ਚ ਵਿਕਦਾ ਛੇ ਸੌ ਰੁਪਏ ਦਾ ਕੱਲਾ ਸੂਟ।
ਠੀਕ ਆ ਸਰ।
ਦੇਖੋ ਮਸਲੀਨ ਦਾ, ਡਿਜੀਟਲ ਮਸਲੀਨ।
ਲਓ ਜੀ।
ਠੀਕ ਹੈ ਜੀ, ਬਾਜ਼ਾਰ 'ਚ ਵਿਕਦਾ ਬਿਨਾਂ ਦੁਪੱਟੇ ਤੋਂ ਛੇ ਸੌ ਦਾ, ਮੈਂ ਡਿਜੀਟਲ ਦੁਪੱਟੇ ਨਾਲ ਦਊਂਗਾ ਛੇ ਸੌ ਰੁਪਏ ਦਾ।
ਲਓ ਜੀ, ਨਾਲ ਦੁਪੱਟਾ ਵੀ ਆ।
ਠੀਕ ਹੈ ਜੀ, ਔਰ ਇਹਦੇ ਤੇ ਵੀ ਆਪਾਂ ਆਫਰ ਲਗਾ ਦੇਣੀ ਹੈ, ਦੋ ਪੀਸ ਗਿਆਰਾਂ ਸੌ ਰੁਪਏ ਦੇਵਾਂਗੇ ਇਹ ਵੀ, ਇਹਦੇ ਤੇ ਵੀ ਆਫਰ ਹੈ।
ਹਾਂਜੀ। ਲਓ ਜੀ। ਠੀਕ ਆ ਜੀ।
ਠੀਕ ਹੈ ਜੀ, ਔਰ ਇਹਦੇ ਵਿੱਚ ਆ ਲਓ ਦੋ ਪੀਸ ਗਿਆਰਾਂ ਸੌ ਦੇ, ਜਿਹੜੀ ਮੇਰੀ ਭੈਣ ਚਾਰ ਪੀਸ ਲਊਗੀ ਉਹਨੂੰ ਦੋ ਹਜ਼ਾਰ ਦੇ ਚਾਰ, ਪੰਜ ਸੌ ਰੁਪਏ ਦਾ ਪੀਸ, ਇਹਦੇ ਵਿੱਚ ਵੀ ਆਫਰ।
ਹਾਂਜੀ। ਠੀਕ ਆ ਜੀ। ਹਾਂਜੀ। ਲਓ ਲਓ ਜੀ। ਠੀਕ ਆ ਸਰ।
ਠੀਕ ਹੈ ਜੀ, ਬਾਜ਼ਾਰ 'ਚ ਇਕੱਲਾ ਛੇ ਸੌ ਦਾ, ਚਾਰ ਪੀਸ ਲਵੋਗੇ ਦੋ ਹਜ਼ਾਰ ਦੇ ਪੰਜ ਸੌ ਰੁਪਏ ਦਾ, ਦੋ ਪੀਸ ਲਵੋਗੇ ਗਿਆਰਾਂ ਸੌ ਰੁਪਏ ਦੇ।
ਓਕੇ ਜੀ। ਠੀਕ ਆ ਜੀ।
ਆ ਲਓ ਡਿਜ਼ਾਈਨ ਇਹਦੇ ਵਿੱਚ ਵੀ ਚੈੱਕ ਕਰੋ, ਮਸਲੀਨ ਹੋਊਗੀ ਰੀਜਨਲ, ਕੰਨੀ ਕੰਨੀ ਤੇ ਮੋਹਰ ਹੋਊਗੀ, ਮਸਲੀਨ ਦੇ ਹੀ ਦੁਪੱਟੇ ਆਣਗੇ ਨਾਲ।
ਲਓ। ਠੀਕ ਆ ਜੀ।
ਠੀਕ ਹੈ ਜੀ, ਬੇਸ ਨਹੀਂ ਹਲਕੇ ਹੋਣਗੇ, ਬੇਸ ਸਾਰੇ ਵਧੀਆ ਹੋਣਗੇ।
ਠੀਕ ਆ ਜੀ।
ਠੀਕ ਹੈ ਜੀ, ਹਰ ਤਰ੍ਹਾਂ ਦੀ ਇਹਨਾਂ ਦੀ ਕੰਪਲੇਂਟ ਦੀ ਵਾਪਸੀ ਹੋਊਗੀ, ਗਰੰਟਡ ਪੀਸ ਹੋਣਗੇ, ਕੈਮਰਿਕ ਰੀਜਨਲ।
ਠੀਕ ਆ ਜੀ।
ਠੀਕ ਹੈ ਜੀ, ਸਾਢੇ ਪੰਜ ਸੌ ਛੇ ਸੌ ਰੁਪਏ ਦਾ, ਪੰਜ ਸੌ ਰੁਪਏ ਦਾ ਬਾਜ਼ਾਰ 'ਚ ਇਕੱਲਾ ਸੂਟ ਵਿਕਦਾ।
ਹਾਂਜੀ।
ਮੇਰਾ ਦੁਪੱਟਾ ਵੀ ਨਾਲ ਡਿਜ਼ਾਈਨਰ ਤਿਆਰ ਕਰਵਾ ਰਿਹਾ ਮੈਂ ਆਪਣਾ ਇਹ ਖੁਦ।
ਓਕੇ ਜੀ।
ਠੀਕ ਹੈ ਜੀ, ਆਪਣਾ ਮਾਲ ਤਿਆਰ ਹੁੰਦਾ ਇਹ। ਹਲੋ ਦੁਪੱਟਾ ਚੈੱਕ ਕਰੋ,
ਲਓ ਜੀ।
ਜੇ ਕਸਟਮਰ ਦੁਪੱਟਾ ਤਿਆਰ ਕਰਾਵੇ ਚਾਰ ਸੌ ਦਾ ਇਕੱਲਾ ਦੁਪੱਟਾ ਤਿਆਰ ਹੋਊ।
ਹਾਂਜੀ।
ਠੀਕ ਹੈ ਜੀ, ਮੈਂ ਵੀ ਆਪਣੀਆਂ ਭੈਣਾਂ ਨੂੰ ਸੂਟ ਦੇ ਦੇਣਾ ਪੰਜ ਸੌ ਰੁਪਏ ਦਾ।
ਲਓ ਜੀ, ਪੰਜ ਸੌ ਰੁਪਏ ਦਾ।
ਦੇਖੋ ਪੀਸ, ਡਿਜ਼ਾਈਨ ਇਹਦੇ ਵਿੱਚ ਵੀ ਜਿੰਨੇ ਮਰਜ਼ੀ।
ਲਓ ਜੀ।
ਹਲੋ, ਔਰ ਦੁਪੱਟਾ ਹੀ ਹੈ ਸਮਝ ਲਓ ਸਾਢੇ ਤਿੰਨ ਸੌ ਚਾਰ ਸੌ ਰੁਪਏ ਦਾ ਖਾਲੀ ਦੁਪੱਟਾ, ਦੁਪੱਟਿਆਂ ਦੀ ਫਿਨਿਸ਼ਿੰਗ ਚੈੱਕ ਕਰੋ।
ਹਾਂਜੀ। ਹਾਂਜੀ ਹਾਂਜੀ।
ਠੀਕ ਹੈ ਜੀ, ਉਸ ਤੋਂ ਬਾਅਦ ਇੱਕ ਵਰਕ ਦੀ ਚੀਜ਼ ਹੈ ਆਪਣੀ ਜਾਮ ਜਾਮ ਕਾਟਨ।
ਲਓ ਜੀ। ਹਾਂਜੀ।
ਠੀਕ ਹੈ ਜੀ, ਆ ਲਓ ਜਾਮ ਕਾਟਨ ਬਾਜ਼ਾਰ 'ਚ ਲੋਕੀ ਵੇਚਦੇ ਨੇ ਨੌ ਸੌ ਰੁਪਏ ਦਾ, ਅੱਠ ਸੌ ਰੁਪਏ ਦਾ, ਇਸ ਤਰ੍ਹਾਂ ਵੇਚਦੇ ਨੇ।
ਓਕੇ ਜੀ। ਲਓ ਜੀ।
ਮਸਲੀਨ ਦਾ ਦੁਪੱਟਾ
ਠੀਕ ਆ ਜੀ।
ਚਾਰ ਸੌ ਪਚੱਤਰ ਰੁਪਏ ਦਾ ਸੂਟ,
ਲਓ ਜੀ, ਚਾਰ ਸੌ ਪਝੱਤਰ ਦਾ।
ਚਾਰ ਸੌ ਪਚੱਤਰ ਰੁਪਏ ਦਾ ਸੂਟ।
ਠੀਕ ਆ ਜੀ।
ਔਰ ਡਿਜ਼ਾਈਨ ਇਹਦੇ ਵਿੱਚ ਕਲਰ ਜਿੰਨੇ ਮਰਜ਼ੀ। ਆ ਲਓ,
ਲਓ ਜੀ।
ਕੱਪੜਾ ਨਹੀਂ ਕਹਿਣ ਦਾ ਮਤਲਬ ਹਲਕਾ ਹੋਊਗਾ, ਕਸਟਮਰ ਸਵਾ ਕੇ ਪਾ ਲਵੇ, ਉਹ ਨਹੀਂ ਹੈਗਾ ਵੀ ਜੇ ਚਾਰ ਸੌ ਪਚੱਤਰ 'ਚ ਪਾਈਏ ਆਪਾਂ ਨੇ ਜਾਮ ਵੀ ਕੱਪੜਾ ਹਲਕਾ ਹੋਊਗਾ।
ਹਾਂਜੀ ਹਾਂਜੀ। ਠੀਕ ਆ ਜੀ।
ਠੀਕ ਹੈ ਜੀ, ਆਪਣਾ ਤਾਂ ਸਿੱਧਾ ਫੈਕਟਰੀਆਂ ਤੋਂ ਮਾਲ ਆਉਂਦਾ ਪਲੇਨ।
ਓਕੇ ਜੀ।
ਠੀਕ ਹੈ ਜੀ, ਆਪਣਾ ਆਪ ਵਰਕ ਤੇ ਆਪ ਭੇਜਦੇ ਆ, ਸਾਰੀ ਤਿਆਰੀ ਆਪਣੀ ਆਪ ਹੁੰਦੀ ਹੈ। ਜੇ ਆਪਾਂ ਇਹ ਰੈਡੀ ਪੀਸ ਲਈਏ ਆਪਾਂ ਚਾਰ ਸੌ ਚਾਰ ਸੌ ਪਚੱਤਰ ਦੇ ਕਦੇ ਪੜਤੇ 'ਚ ਨਹੀਂ ਹੈਗੇ ਵੀਰ ਜੀ। ਦੇਖੋ ਦੁਪੱਟੇ, ਠੀਕ ਹੈ ਜੀ, ਪੂਰੇ ਵਧੀਆ ਦੁਪੱਟੇ ਹੋਣਗੇ।
ਹਾਂਜੀ ਹਾਂਜੀ। ਲਓ ਜੀ, ਦੁਪੱਟਾ ਵੀ ਪੂਰਾ ਐਨ ਹੈਵੀ ਆ ਨਾਲ।
ਕਲਰ ਦੇਖੋ ਇਹਦੇ ਵਿੱਚ ਵੀ ਜਿੰਨੇ ਮਰਜ਼ੀ ਕਲਰ ਡਿਜ਼ਾਈਨ ਵੱਖਰੋ ਵੱਖਰੇ।
Okay sir.
ਆ ਲਓ, ਮੇਰੀ ਦੁਕਾਨ ਦਾ ਸਭ ਤੋਂ ਵਧੀਆ ਡਿਜ਼ਾਈਨ, ਹੌਟ ਡਿਜ਼ਾਈਨ ਬਹੁਤ ਵਿਕ ਰਿਹਾ। ਠੀਕ ਹੈ ਜੀ, ਬਾਜੂ ਵਰਕ ਮਸਲੀਨ ਦੇ ਉੱਪਰ।
ਹਾਂਜੀ।
ਆ ਲਓ
ਲਓ ਜੀ, ਕਰੋ ਚੈੱਕ।
ਦੇਖੋ ਪੀਸ। ਠੀਕ ਹੈ ਜੀ, ਦੁਪੱਟਾ ਇਹਦਾ ਢਾਈ ਮੀਟਰ ਦਾ ਫੁੱਲ ਮਸਲੀਨ ਦਾ।
ਠੀਕ ਠੀਕ ਹੈ ਜੀ।
ਪਿਛਲੀ ਵੀਡੀਓ 'ਚ ਆਪਣਾ ਪਾਇਆ ਹੋਇਆ ਸੀ ਸਾਢੇ ਛੇ ਸੌ ਰੁਪਏ ਦਾ ਸੂਟ ਇਹ।
ਓਕੇ ਜੀ।
ਠੀਕ ਹੈ ਜੀ, ਇਸ ਵਾਰੀ ਇਹ ਤੇ ਵੀ ਆਫਰ ਲਗਾਉਣ ਲੱਗਿਆ ਛੇ ਸੌ ਰੁਪਏ ਦਾ ਪੀਸ।
ਲਓ ਜੀ, ਇਹ ਵੀ ਛੇ ਸੌ ਦਾ।
ਬਾਜ਼ੂਆਂ ਤੇ ਵਰਕ ਟੋਟਲ ਧਾਗੇ ਨਾਲ ਪੀਸ ਬਣਿਆ ਹੋਊਗਾ, ਕੋਈ ਜਰੀ ਨਹੀਂ ਚੱਲੀ ਹੋਊਗੀ ਵਿੱਚ।
ਠੀਕ ਆ ਜੀ।
ਵੀਹ ਕਲਰ ਮਿਲਣਗੇ ਇਹਦੇ ਵਿੱਚ ਪੂਰੇ।
ਓਕੇ ਜੀ।
ਠੀਕ ਹੈ ਜੀ, ਹੁਣ ਮੈਂ ਕਲਰ ਸਾਰੇ ਨਹੀਂ ਦਿਖਾ ਪਾਊਂਗਾ ਕਿਉਂਕਿ ਵੀਡੀਓ ਬਹੁਤ ਲੰਬੀ ਹੋ ਜਾਊਗੀ।
ਹਾਂਜੀ ਹਾਂਜੀ।
ਵੀਹ ਦੇ ਵੀਹ ਕਲਰ ਪੂਰੇ ਮਿਲਣਗੇ, ਲਾਈਟ ਡਾਰਕ ਸਾਰੇ ਕਲਰ ਮਿਲਣਗੇ ਇਹਦੇ ਵਿੱਚ।
ਹਾਂਜੀ। ਠੀਕ ਆ ਜੀ।
ਆ ਲਓ, ਇੱਕ ਉਹ ਤੁਹਾਨੂੰ ਹੋਰ ਆਈਟਮ ਨਿਗਾਹ ਕਰਵਾਵਾਂ ਆਪਣੀਆਂ ਭੈਣਾਂ ਦੇ, ਇਹਦੇ ਫਾਇਦਾ ਕਰ ਦੇਣਾ। ਆ ਲਓ, ਔਰਗੈਂਜ਼ਾ, ਗਲੇ ਤੇ ਹੈਂਡ ਵਰਕ, ਠੀਕ ਹੈ ਜੀ।
ਹਾਂਜੀ। ਲਓ ਜੀ, ਆ ਵਰਕ ਚੈੱਕ ਕਰੋ।
ਸਾਰੀ ਸ਼ਰਟ ਦੇ ਉੱਪਰ ਵਰਕ, ਫਲਾਵਰਾਂ ਦੇ ਵਿੱਚ ਵਰਕ।
ਹਾਂਜੀ।
ਆ ਲਓ, ਦੁਪੱਟਾ ਨਾਲ ਔਰਗੈਂਜ਼ੇ ਦਾ।
ਠੀਕ ਆ ਜੀ।
ਦੇਖੋ ਪੀਸ,
ਲਓ ਵੀ।
ਪਹਿਲਾਂ ਪਾਇਆ ਹੋਇਆ ਸੀ ਆਪਣਾ ਹਜ਼ਾਰ ਰੁਪਏ ਦਾ ਪੀਸ, ਠੀਕ ਹੈ ਜੀ।
ਠੀਕ ਆ ਜੀ।
ਹੁਣ ਇਹ ਤੇ ਵੀ ਆਫਰ ਲਗਾਉਣ ਲੱਗੇ ਆ, ਸਾਢੇ ਅੱਠ ਸੌ ਰੁਪਏ ਦਾ ਪੀਸ ਦਵਾਂਗੇ ਵੀ, ਚੈੱਕ ਕਰੋ,
ਹਾਂਜੀ। ਲਓ ਜੀ, ਸਾਢੇ ਅੱਠ ਸੌ ਦਾ ਕਰਤਾ ਇਹ ਵੀ।
ਇਹ ਤੇ ਵੀ ਆਫਰ ਲਗਾਤੀ।
ਠੀਕ ਆ ਜੀ।
ਚਾਕਲੇਟ ਦੇਖੋ, ਕੱਪੜਾ ਬਹੁਤ ਚੱਲ ਰਿਹਾ, ਬਹੁਤ ਵਿਕ ਰਿਹਾ ਕੱਪੜਾ, ਠੀਕ ਹੈ ਜੀ।
ਹਾਂਜੀ।
ਪੈਚ ਵਰਕ ਦੇਖੋ ਪੀਸ,
ਲਓ ਜੀ।
ਦੁਪੱਟਾ ਨਾਲ ਚਾਕਲੇਟ ਦਾ ਵੀ, ਆ ਮਸਲੀਨ ਦਾ ਦੁਪੱਟਾ ਕੱਟ ਵਰਕ ਬਣਿਆ ਹੋਇਆ।
ਠੀਕ ਆ ਜੀ।
ਛੇ ਸੌ ਰੁਪਏ ਦਾ ਸੂਟ ਜੀ।
ਲਓ ਜੀ, ਛੇ ਸੌ ਦਾ।
ਬਸ ਕਸਟਮਰਾਂ ਦਾ ਫਾਇਦਾ ਕਰਨਾ ਹੈ ਵੀ ਕਸਟਮਰ ਇੱਕ ਸੂਟ ਲੈਣ ਆਵੇ, ਮੇਰੀ ਭੈਣ ਮੇਰਾ ਕੋਈ ਵੀ ਆਵੇ, ਪੰਜ ਚਾਰ ਸੂਟ ਲੈ ਕੇ ਜਾਵੇ, ਠੀਕ ਹੈ ਜੀ।
ਠੀਕ ਆ ਜੀ। ਹਾਂਜੀ ਹਾਂਜੀ।
ਹੁਣ ਔਰਗੈਂਜ਼ੇ ਦਾ ਇੱਕ ਡਿਜ਼ਾਈਨ ਨਿਗਾਹ ਕਰਵਾਉਣਾ ਮੈਂ ਤੁਹਾਡੇ।
ਹਾਂਜੀ ਹਾਂਜੀ।
ਲੋਕ ਇਕੱਲੇ ਫਰੰਟ ਫਰੰਟ ਦਾ ਗਿਆਰਾਂ ਬਾਰਾਂ ਸੌ ਦਾ ਸੂਟ ਵੇਚਦੇ ਨੇ, ਇਕੱਲੇ ਮੂਹਰਲੇ ਮੂਹਰਲੇ ਪੱਲੇ ਤੇ ਕਢਾਈ ਕਰਕੇ
ਹਾਂਜੀ। ਲਓ ਜੀ।
ਫਰੰਟ, ਠੀਕ ਹੈ ਜੀ।
ਠੀਕ ਆ ਜੀ।
ਔਰ ਬੈਕ ਪੱਲਾ ਵੀ ਇਹਦਾ ਐਵੇਂ ਹੈਵੀ ਬਣਿਆ ਹੋਊਗਾ, ਬਿਲਕੁਲ ਬੁਟੀਕ ਸਟਾਈਲ ਸੂਟ।
ਠੀਕ ਆ ਜੀ। ਲਓ ਜੀ, ਆਹ ਬੈਕ ਪੱਲਾ। ਓਕੇ ਜੀ।
ਦੇਖੋ ਪੀਸ, ਪਿਓਰ ਦੀ ਬਾਟਮ, ਬਾਟਮ ਮਸਲੀਨ ਦੀ ਨਹੀਂ, ਰੀਜਨਲ ਪਿਓਰ ਦੀ।
ਹਾਂਜੀ।
ਦੁਪੱਟਾ ਔਰਗੈਂਜ਼ੇ ਦਾ ਸਟਾਈਲਿਸ਼ ਦੁਪੱਟਾ, ਡਬਲ ਸ਼ੇਡ ਬਣਿਆ ਹੋਇਆ। ਲਓ,
ਲਓ ਵੀ, ਡਬਲ ਸ਼ੇਡ 'ਚ ਦੁਪੱਟਾ ਆ ਗਿਆ।
ਡਬਲ ਸ਼ੇਡ ਪੂਰਾ ਡਿਜ਼ਾਈਨਰ ਦੁਪੱਟਾ ਬਣਿਆ ਹੋਊਗਾ। ਸਾਢੇ ਬਾਰਾਂ ਸੌ ਰੁਪਏ ਦਾ ਪੀਸ ਦਵਾਂਗੇ।
ਹੂੰ।
ਲੋਕ ਇਕੱਲੇ ਫਰੰਟ ਵਾਲਾ ਸਾਢੇ ਬਾਰਾਂ ਸੌ ਦਿੰਦੇ ਨੇ, ਆਪਾਂ ਬੈਕ ਪੱਲੇ ਨਾਲ ਸਾਢੇ ਬਾਰਾਂ ਸੌ ਦਾ ਪੀਸ ਦਵਾਂਗੇ, ਠੀਕ ਹੈ ਜੀ।
ਠੀਕ ਆ ਜੀ।
ਆ ਲਓ, ਇੱਕ ਆਹ ਪੀਸ ਡਿਜ਼ਾਈਨ ਨਿਗਾਹ ਕਰੋ ਪੂਰਾ, ਮੈਂ ਕਹਣਾ ਪੂਰੇ ਮੇਰੇ ਕੋਲ ਬੁਟੀਕ ਸਟਾਈਲ ਆਰਟੀਕਲ ਹੋਣਗੇ ਸਾਰੇ।
ਹਾਂਜੀ। ਲਓ ਵੀ।
ਕੰਮਾਂ ਦੀ ਔਰ ਵਰਕਾਂ ਦੀ ਫਿਨਿਸ਼ਿੰਗ ਚੈੱਕ ਕਰੋ। ਆ ਗਲਾ ਦੇਖੋ, ਸਾਰਾ ਹੈਂਡ ਵਰਕ ਨਾਲ ਤਿਆਰ ਹੋਇਆ ਹੋਊਗਾ, ਠੀਕ ਹੈ ਜੀ।
ਹਾਂਜੀ ਹਾਂਜੀ।
ਪਿਓਰ ਦੀ ਬਾਟਮ ਆਊਗੀ ਨਾਲ, ਠੀਕ ਹੈ ਜੀ।
ਠੀਕ ਠੀਕ ਆ ਸਰ।
ਦੁਪੱਟਾ ਆਊਗਾ ਇਹਦੇ ਨਾਲ ਫੁੱਲ ਪਿਓਰ ਦਾ, ਓਰੀਜਨਲ ਪਿਓਰ ਦਾ ਦੁਪੱਟਾ।
ਓਕੇ ਜੀ।
ਲਓ,
ਲਓ ਜੀ।
ਸਾਢੇ ਬਾਰਾਂ ਸੌ ਰੁਪਏ ਦਾ ਪੀਸ ਜੀ ਇਹ ਵੀ।
ਇਹ ਵੀ ਸਾਢੇ ਬਾਰਾਂ ਸੌ ਦਾ ਜੀ।
ਸਾਢੇ ਬਾਰਾਂ ਸੌ ਦਾ ਫਾਇਦਾ ਕਰਨਾ ਭੈਣਾਂ ਦਾ, ਬਸ ਲੈ ਕੇ ਜਾਣ ਆ ਕੇ ਫੁੱਲ ਪਿਓਰ ਦੇ ਦੁਪੱਟੇ ਨਾਲ, ਪਿਓਰ ਦੀ ਬਾਟਮ, ਸਾਢੇ ਬਾਰਾਂ ਸੌ ਰੁਪਏ ਦਾ ਪੀਸ।
ਲਓ ਜੀ, ਸਾਢੇ ਬਾਰਾਂ। ਓਕੇ ਜੀ।
ਆ ਲਓ, ਚਾਕਲੇਟ ਦਾ ਡਿਜ਼ਾਈਨ ਤੁਹਾਨੂੰ ਮੈਂ ਇੱਕ ਹੋਰ ਨਿਗਾਹ ਕਰਵਾਉਣਾ।
ਹਾਂਜੀ।
ਲਓ ਦੇਖੋ ਡਿਜ਼ਾਈਨ ਦੇਖੋ, ਡਿਜ਼ਾਈਨ ਹੋਣਗੇ ਵੀਰ ਜੀ, ਵਰਕ ਹੋਊਗਾ ਸਾਫ ਸੁਥਰਾ, ਕੱਪੜੇ ਹੋਣਗੇ ਪੂਰੇ, ਕੋਈ ਕੱਪੜਾ ਘੱਟ ਨਹੀਂ ਹੋਊਗਾ, ਹਰ ਚੀਜ਼ ਵਧੀਆ ਲੱਗੀ ਹੋਊਗੀ।
ਠੀਕ ਆ ਜੀ। ਠੀਕ ਆ ਜੀ।
ਕਸਟਮਰ ਇੱਕ ਵਾਰੀ ਆਵੇ ਤਾਂ ਉਹ ਬਾਰ-ਬਾਰ ਆਪਣੀ ਦੁਕਾਨ ਤੇ ਆਵੇ, ਉਹ ਕੰਮ ਕਰਨਾ ਆਪਾਂ ਨੇ।
ਠੀਕ ਆ ਜੀ।
ਦੇਖੋ ਦੁਪੱਟਾ
ਲਓ ਵੀ, ਦੁਪੱਟਾ ਵੀ ਪੂਰਾ ਹੈਵੀ ਆ।
ਔਰ ਚਾਕਲੇਟ ਰੀਜਨਲ ਸਾਰਾ ਹੈਂਡ ਵਰਕ ਹੋਇਆ ਹੋਇਆ, ਸੱਤ ਸੌ ਰੁਪਏ ਦਾ ਪੀਸ ਜੀ,
ਹਾਂਜੀ। ਠੀਕ ਆ ਜੀ। ਲਓ ਜੀ, ਸੱਤ ਸੌ ਰੁਪਏ ਦਾ ਹੈ।
ਠੀਕ ਹੈ ਜੀ।
ਠੀਕ ਆ ਜੀ।
ਚਾਕਲੇਟ ਚਾਕਲੇਟ ਦਾ ਮੇਰੇ ਕੋਲੇ ਪੱਚੀ ਔਰ ਤੀਹ ਡਿਜ਼ਾਈਨ ਮਿਲ ਜਾਣਗੇ ਅਲੱਗ-ਅਲੱਗ, light chart, dark chart, medium chart, ਹਰ ਚਾਰਟ ਮਿਲੂਗਾ ਇਹਦੇ ਵਿੱਚ ਮੇਰੇ ਕੋਲੇ।
ਠੀਕ ਆ। ਬਾਕੀ ਬਾਈ ਆਪਾਂ ਕਲੈਕਸ਼ਨ ਵੀਡੀਓ 'ਚ ਨਹੀਂ ਦਿਖਾ ਵੀ ਨਹੀਂ ਸਕਦੇ, ਕਲੈਕਸ਼ਨ ਤਾਂ ਬਹੁਤ ਆ।
ਹਾਂ, ਦਿਖਾ ਵੀ ਨਹੀਂ ਸਕਦੇ ਜੀ, ਦਿਖਾਈ ਜਾਣੀ ਹੋਣੀ ਕਿਉਂਕਿ ਵੀਡੀਓ ਬਹੁਤ ਜ਼ਿਆਦਾ ਲੰਬੀ ਹੋ ਜਾਊਗੀ।
ਹਾਂ ਤੁਸੀਂ, ਹਾਂ ਜਾਣੀ ਨਹੀਂ, ਵੀਡੀਓ ਲੰਬੀ ਹੋ ਜੂ। ਹਾਂ ਤੁਸੀਂ।
ਦੇਖੋ ਵਰਕ ਚੈੱਕ ਕਰੋ ਚਾਕਲੇਟ ਦਾ, ਔਰ ਦੁਪੱਟਾ ਸਾਰਾ ਫੋਰ ਸਾਈਡ ਬਣਿਆ ਹੋਊਗਾ, ਠੀਕ ਹੈ ਜੀ।
ਲਓ ਜੀ। ਓਕੇ ਸਰ.
ਰੇਟ ਇਹਦਾ ਵੀ ਤੁਹਾਨੂੰ ਦੇਣ ਲੱਗਿਆ ਸਾਢੇ ਛੇ ਸੌ ਰੁਪਏ ਦਾ ਪੀਸ। ਲਓ ਲੈ ਜਾਵੇ ਕਸਟਮਰ।
ਲਓ ਜੀ, ਸਾਢੇ ਛੇ ਸੌ ਰੁਪਏ ਦਾ।
ਵਰਕ ਚੈੱਕ ਕਰੋ, ਬਾਜੂਆਂ ਦੇ ਨਾਲ ਵਰਕ ਆਊਗਾ, ਹੁਣ ਇਸ ਤੋਂ ਬਾਅਦ ਮੈਂ ਤੁਹਾਨੂੰ ਉੱਪਰ ਸਟਾਕ ਤੇ ਨਿਗਾਹ ਮਰਵਾਣਾ ਪ੍ਰਿੰਟਡ ਤੇ।
ਠੀਕ ਆ ਜੀ। ਓਕੇ ਜੀ।
ਆ ਜਾਓ, ਉੱਪਰ ਲੈ ਕੇ ਚੱਲਦਾ, ਸਟਾਕ ਦੀ ਕੋਈ ਕਮੀ ਨਹੀਂ ਜੀ।
ਚਲੋ ਜੀ। ਠੀਕ ਆ ਜੀ।
ਜਿਸ ਤਰ੍ਹਾਂ ਕਿ ਪ੍ਰਿੰਟਡ ਆਲ ਓਵਰ ਸੂਟਾਂ ਦੇ ਵਿੱਚ ਆਪਾਂ ਬ੍ਰਾਂਡਡ ਘਰ ਦਵਾਂਗੇ, ਨਾਨ ਬ੍ਰਾਂਡਡ ਨਹੀਂ।
ਹਾਂਜੀ। ਠੀਕ ਆ ਜੀ।
ਆ ਮਿੱਲਾਂ ਦੇ ਮਾਲ ਹੋਣਗੇ।
ਓਕੇ ਜੀ।
ਲੋਕ ਲੋਕਲ ਮਾਲ ਵੇਚਦੇ ਨੇ ਸਾਢੇ ਤਿੰਨ ਸੌ ਚਾਰ ਸੌ ਰੁਪਏ ਦਾ, ਮੈਂ ਰੀਜਨਲ ਏਕੇ ਟੈਕਸ ਦਾ ਦਊਂਗਾ।
ਹਾਂਜੀ।
ਦੇਖੋ ਮਾਰਕਾ ਚੈੱਕ ਕਰੋ, ਕੰਨੀ ਕੰਨੀ ਤੇ ਮੋਹਰ ਹੋਊਗੀ।
ਲਓ ਜੀ।
ਪੀਸ ਚੈੱਕ ਕਰੋ, ਪ੍ਰਿੰਟ ਚੈੱਕ ਕਰੋ, ਕੱਪੜੇ ਦਾ ਫੀਲ ਚੈੱਕ ਕਰੋ।
ਲਓ ਜੀ।
ਠੀਕ ਹੈ ਜੀ। ਲੋਕ ਲੋਕਲ ਵੇਚਦੇ ਨੇ ਸਾਢੇ ਤਿੰਨ ਸੌ ਚਾਰ ਸੌ ਰੁਪਏ ਦਾ, ਮੈਂ ਤਿੰਨ ਸੌ ਰੁਪਏ ਦਾ ਦਊਂਗਾ ਰੀਜਨਲ ਏਕੇ ਟੈਕਸ ਦਾ।
ਠੀਕ ਆ। ਹਾਂਜੀ। ਲਓ ਜੀ, ਤਿੰਨ ਸੌ ਰੁਪਏ ਦਾ।
ਪ੍ਰਿੰਟ ਚੈੱਕ ਕਰੋ, ਡਿਜ਼ਾਈਨ ਇਹਦੇ ਵਿੱਚ ਪੰਦਰਾਂ ਡਿਜ਼ਾਈਨ ਏਕੇ ਦੇ ਸਾਰੇ, ਕੋਈ ਡੁਪਲੀਕੇਟ ਨਹੀਂ ਹੋਊਗਾ ਵੀ ਇੱਕ ਡਿਜ਼ਾਈਨ ਆਪਾਂ ਨੇ ਏਕੇ ਦਾ ਖੋਲਤਾ ਵੀ ਉੱਪਰ ਚਾਰ ਆਪਾਂ ਦੂਜੇ ਖੋਲ ਰਹੇ ਹਾਂ।
ਠੀਕ ਆ ਸਰ। ਹਾਂਜੀ। ਲਓ ਜੀ, ਅਤੇ ਆਹ ਮੋਹਰ ਵੀ ਲੱਗੀ ਹੋਈ ਹੈ ਨਾ। ਠੀਕ ਆ ਜੀ।
ਏਕੇ ਦੇ ਕਹਾਂਗੇ ਤਾਂ ਸਾਰੇ ਏਕੇ ਦੇ ਹੀ ਡਿਜ਼ਾਈਨ ਹੋਣਗੇ।
ਓਕੇ ਜੀ।
ਠੀਕ ਹੈ ਜੀ। ਇਸ ਤੋਂ ਬਾਅਦ ਆਪਾਂ ਕੈਮਰਿਕ ਏਕੇ ਟੈਕਸ ਦੀ ਆ ਲਓ, ਏਕੇ ਦੀ ਰੀਜਨਲ, ਕੰਨੀ ਕੰਨੀ ਤੇ ਮੋਹਰ ਦਿਖਾ ਕੇ ਦਊਂਗਾ, ਕੋਈ ਧੋਖੇ ਵਾਲਾ ਕੰਮ ਨਹੀਂ ਵੀ ਵੀਡੀਓ ਦਿਖਾ ਕੇ ਗਾਹਕ ਨੂੰ ਬੁਲਾ ਲਿਆ ਔਰ ਉਰੇ ਆਪਾਂ ਕੁਝ ਹੋਰ ਦਈਏ।
ਠੀਕ ਆ ਜੀ। ਓਕੇ ਜੀ। ਹਾਂਜੀ ਹਾਂਜੀ।
ਠੀਕ ਹੈ ਜੀ। ਕੈਮਰਿਕ ਵਿਕਦੀ ਹੈ ਮਾਰਕੀਟ ਦੇ ਵਿੱਚ ਪੰਜ ਸੌ ਔਰ ਸਾਢੇ ਪੰਜ ਸੌ ਰੁਪਏ ਰੀਜਨਲ ਏਕੇ ਦੀ, ਮੈਂ ਇਹ ਵੀ ਦਊਂਗਾ ਚਾਰ ਸੌ ਰੁਪਏ ਦਾ ਸੂਟ।
ਠੀਕ ਆ ਜੀ। ਲਓ ਜੀ।
ਆਪਣੇ ਰੇਟ ਦਾ ਚੈਲੰਜ ਹੋਊਗਾ ਵੀ ਕੋਈ ਵੀ ਆਪਣੇ ਰੇਟ ਕੱਪੜਾ ਨਹੀਂ ਦੇ ਸਕੂਗਾ, ਗਰੰਟੀ ਹੈ। ਆ ਲਓ, ਏਕੇ ਦੇ ਪ੍ਰਿੰਟ ਚੈੱਕ ਕਰੋ ਅਸੀਂ।
ਲਓ ਜੀ।
ਆ ਲਓ, ਚਾਰ ਸੌ ਰੁਪਏ ਚ ਕੈਮਰਿਕ।
ਠੀਕ ਆ ਜੀ। ਲਓ ਜੀ, ਚਾਰ ਸੌ 'ਚ।
ਪ੍ਰਿੰਟ ਮੁੱਕਣੇ ਨਹੀਂ ਇਹਦੇ ਵਿੱਚ ਵੀ, ਦੁਕਾਨਦਾਰ ਪੰਜ ਚਾਰ ਪ੍ਰਿੰਟ ਦਿਖਾ ਕੇ ਥੱਕ ਜਾਂਦੇ ਨੇ।
ਹਾਂਜੀ ਹਾਂਜੀ।
ਕੈਮਰਿਕ ਦੇ ਮੈਂ ਤੁਹਾਨੂੰ ਵੀਹ ਪੱਚੀ ਪ੍ਰਿੰਟ ਖੋਲ ਦੂੰ ਇਹਦੇ ਵਿੱਚ ਕੈਮਰਿਕ 'ਚ। ਲਓ ਡਿਜ਼ਾਈਨ ਚੈੱਕ ਕਰੀ ਜਾਓ,
ਲਓ ਜੀ।
ਲਓ ਡਿਜ਼ਾਈਨ ਦੇਖੋ ਏਕੇ ਦੀ ਕੈਮਰਿਕ ਸਾਰੀ ਚਾਰ ਸੌ ਰੁਪਏ 'ਚ।
ਠੀਕ ਆ ਜੀ।
ਦੇਖੋ ਚੀਜ਼ਾਂ ਜੀ,
ਲਓ ਜੀ।
ਲਓ ਜੀ ਡਿਜ਼ਾਈਨ ਦੇਖੋ ਏਕੇ ਦੇ। ਆਪਣੇ ਤਾਂ ਆਪਣੀਆਂ ਭੈਣਾਂ ਦਾ ਫਾਇਦਾ ਕਰਨਾ ਵੀ ਲੋਕਲ ਨਾ ਪਾਓ, ਮਿੱਲ ਦਾ ਪਾਓ, ਸਸਤਾ ਪਾਓ।
ਹਾਂਜੀ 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 ਹਾਂਜੀ।
ਸਸ ਉਹਦੇ ਹਲਕੇ ਨਾਲੋਂ ਚਾਰ ਸੌ ਰੁਪਈਆ ਲਾਉਣ ਨਾਲੋਂ ਇਹ ਤੇ ਵਧੀਆ ਤੇ ਲਾਓ ਚਾਰ ਸੌ ਰੁਪਈਆ। ਇਸ ਤੋਂ ਬਾਅਦ ਮੈਂ ਤੁਹਾਨੂੰ ਕਿ ਦੁਪੱਟਾ ਸੂਟ ਨਿਗਾਹ ਕਰਵਾਉਣਾ। ਲਓ, ਪਿਓਰ ਦਾ ਦੁਪੱਟਾ ਹੋਊਗਾ, ਮਹੇਸ਼ ਟੈਕਸ ਦਾ ਰੀਜਨਲ ਮਾਲ ਹੋਊਗਾ ਵੀ, ਮਿੱਲਾਂ ਦੇ ਮਾਲ ਹੋਣਗੇ।
ਹਾਂਜੀ।
ਪ੍ਰਿੰਟ ਜਿਹੜਾ ਵੀ ਦਿਖਾਊਂਗਾ ਮਿੱਲ ਮੇਡ ਹੋਊਗਾ, ਕੋਈ ਲੋਕਲ ਨਹੀਂ ਹੋਊਗਾ।
ਠੀਕ ਆ ਜੀ।
ਠੀਕ ਹੈ ਜੀ। ਪਿਓਰ ਦਾ ਦੁਪੱਟਾ ਨਾਲ ਲਾ ਲਓ, ਪੀ ਚੈੱਕ ਕਰੋ, ਪ੍ਰਿੰਟ ਦੇਖੋ, ਪਿਓਰ ਦੀ ਚੁੰਨੀ ਨਾਲ ਛੇ ਸੌ ਰੁਪਏ ਦਾ ਸੂਟ ਜੀ।
ਲਓ ਜੀ।
ਲਓ ਚੱਕੋ, ਅਸਲ ਪਿਓਰ ਨਾਲ ਜੀ, ਡੁਪਲੀਕੇਟ ਪਿਓਰ ਨਹੀਂ, ਰੀਜਨਲ ਪਿਓਰ ਨਾਲ।
ਲਓ ਜੀ, ਆਹ ਛੇ ਸੌ ਰੁਪਏ ਦਾ। ਠੀਕ ਆ ਜੀ।
ਠੀਕ ਹੈ ਜੀ। ਆ ਲਓ ਮਾਈਸ਼ਾ ਦਾ ਪਿਓਰ ਦੁਪੱਟਾ ਆਊਗਾ, ਡਿਜ਼ਾਈਨਿੰਗ ਦੇਖੋ, ਦੇਖੋ ਪੀਸ
ਬਾਕੀ ਹਾਂਜੀ। ਲਓ ਜੀ, ਚੈੱਕ ਕਰੋ।
ਵਰਕ ਹੋਇਆ ਹੋਊਗਾ ਸਾਰਾ, ਆਰੀ ਵਰਕ ਹੋਇਆ ਹੋਊਗਾ ਜੀ।
ਠੀਕ ਆ ਜੀ।
ਪਿਓਰ ਦਾ ਦੁਪੱਟਾ ਆਊਗਾ ਨਾਲ, ਡਿਜ਼ਾਈਨ ਮਿਲਣਗੇ ਪੰਜ ਛੇ ਡਿਜ਼ਾਈਨ ਇਹਦੇ ਵਿੱਚ।
ਓਕੇ ਜੀ।
ਆ ਲਓ ਅਸਲ ਪਿਓਰ ਦਾ ਦੁਪੱਟਾ, ਸਾਢੇ ਛੇ ਸੌ ਰੁਪਏ ਦਾ ਸੂਟ ਜੀ, ਸਾਢੇ ਛੇ ਸੌ ਫਾਇਦੇ ਕਰਨੇ ਨੇ ਜੀ, ਫਾਇਦੇ।
ਸਾਢੇ ਛੇ ਸੌ। ਲਓ ਜੀ, ਸਾਢੇ ਛੇ।
ਆ ਲਓ ਸਾਢੇ ਛੇ ਸੌ ਚ ਸੇਲ ਦਾ ਮਤਲਬ ਵੀ ਗਾਹਕ ਦਾ ਫਾਇਦਾ ਹੋਵੇ ਜੀ।
ਹਾਂਜੀ ਹਾਂਜੀ।
ਸੇਲ ਲਾ ਕੇ ਉਹਦਾ ਕੀ ਫਾਇਦਾ ਵੀ ਦੋ ਸਸਤੇ ਪਾ ਤੇ ਗਾਹਕ ਉਰੇ ਆ ਜਾਵੇ ਵੀ ਮਹਿੰਗਾ ਕਰਤਾ ਕੰਮ, ਉਹ ਨਹੀਂ ਕਰਨਾ ਆਪਾਂ ਨੇ। ਹਲੋ, ਚਾਰ ਸੌ ਰੁਪਏ ਚ ਜੀ, ਪਿਓਰ ਦੀ ਚੁੰਨੀ ਨਾਲ।
ਲਓ ਜੀ। ਠੀਕ ਆ ਜੀ। ਲਓ ਜੀ।
ਨਾ ਸੌਰੀ, ਸਾਢੇ ਛੇ ਸੌ ਚ ਆਪ, ਹਾਂ ਮਿਸਟੇਕ ਹੋ ਗਈ ਇਹਦੇ ਵਿੱਚ।
ਠੀਕ ਆ ਜੀ, ਸਾਢੇ ਛੇ ਸੌ ਜੀ। ਠੀਕ ਆ ਜੀ।
ਨੀਚਲਾ ਡਿਜ਼ਾਈਨ ਵੀ ਸਾਢੇ ਛੇ ਸੌ ਚ ਹੈ, ਉੱਪਰਲਾ ਵੀ ਸਾਢੇ ਛੇ ਸੌ ਚ, ਪਿਓਰ ਦੇ ਦੁਪੱਟੇ ਨਾਲ ਸਾਢੇ ਛੇ ਸੌ ਜੀ।
ਠੀਕ ਆ, ਠੀਕ ਆ ਜੀ। ਠੀਕ ਆ ਜੀ।
ਡਿਜ਼ਾਈਨ ਜਿੰਨੇ ਮਰਜ਼ੀ ਇਹਦੇ ਵਿੱਚ ਵੀ ਲੈ ਲਿਓ ਆਪਣੇ ਕੋਲੋਂ।
ਓਕੇ ਜੀ।
ਸਾਢੇ ਛੇ ਸੌ ਚ ਪਿਓਰ ਦੇ ਦੁਪੱਟੇ ਨਾਲ ਲੈ ਲਓ।
ਠੀਕ ਆ ਜੀ।
ਦੇਖੋ ਡਿਜ਼ਾਈਨ,
ਲਓ ਜੀ।
ਮੈਂ ਕਹਿੰਦਾ ਡਿਜ਼ਾਈਨ ਇੱਕ ਤੇ ਇੱਕ ਹੋਊਗਾ ਜੀ, ਜਿਹੜਾ ਮਰਜ਼ੀ ਡਿਜ਼ਾਈਨ ਘਲਵਾਈ ਜਾਈਏ, ਡਿਜ਼ਾਈਨ ਕੋਈ ਵੀ ਹਲਕਾ ਹੋਊਗਾ ਹੀ ਨਹੀਂ।
ਹਾਂਜੀ ਹਾਂਜੀ।
ਦੇਖੋ ਸਾਢੇ ਛੇ ਸੌ ਚ ਪਿਓਰ ਦੇ ਦੁਪੱਟੇ ਨਾਲ ਜੀ।
ਠੀਕ ਆ ਜੀ।
ਇਸ ਤੋਂ ਬਾਅਦ ਤੁਹਾਨੂੰ ਇੱਕ ਮਸਲੀਨ ਦੀ ਆਈਟਮ ਨਿਗਾਹ ਕਰਵਾਉਣਾ। ਮਸਲੀਨ ਦਾ ਸੂਟ ਨਾਲ ਪੱਟੀ ਵਰਕ ਦੁਪੱਟਾ ਲੱਗਿਆ ਹੋਊਗਾ ਪਿਓਰ ਦਾ, ਠੀਕ ਹੈ ਜੀ।
ਹਾਂਜੀ। ਠੀਕ ਆ ਜੀ।
ਇਹਦੇ ਵਿੱਚ ਵੀ ਫਾਇਦਾ ਕਰ ਦੇਣਾ, ਸਿਰਫ ਪੰਜ ਸੌ ਰੁਪਏ ਦਾ ਸੂਟ ਜੀ, ਮਸਲੀਨ ਦਾ ਪਿਓਰ ਦੀ ਚੁੰਨੀ ਨਾਲ।
ਲਓ ਜੀ, ਪੰਜ ਸੌ ਦਾ। ਠੀਕ ਆ ਜੀ।
ਡਿਜ਼ਾਈਨ ਕਿੰਨੇ ਮਰਜ਼ੀ ਨਿਗਾਹ ਮਾਰੋ, ਡਿਜ਼ਾਈਨ ਸਾਰੇ ਇਹਦੇ ਲੱਗੇ ਹੋਏ ਨੇ।
ਠੀਕ ਆ ਜੀ।
ਆ ਲਓ, ਬਾਟਮ ਵਰਕ ਦੀ ਆਪਾਂ ਨੇ ਪਿਛਲੀ ਵਾਰ ਵੀ ਆਫਰ ਲਗਾਈ ਹੋਈ ਸੀਗੀ, ਮਸਲੀਨ ਦੀ ਬਾਟਮ ਵਰਕ।
ਲਓ। ਹਾਂਜੀ। ਹਾਂਜੀ।
ਆ ਲਓ,
ਲਓ ਜੀ।
ਠੀਕ ਹੈ ਜੀ। ਬਾਜ਼ਾਰ 'ਚ ਲੋਕ ਵੇਚਦੇ ਨੇ ਸਾਢੇ ਛੇ ਸੌ ਸੱਤ ਸੌ ਰੁਪਏ ਦਾ ਬਾਟਮ ਵਰਕ ਡਿਜੀਟਲ ਮਸਲੀਨ ਨਾਲ।
ਠੀਕ ਆ ਜੀ। ਹਾਂਜੀ।
ਆਪਾਂ ਨੇ ਇਹਦੇ ਵਿੱਚ ਵੀ ਫਾਇਦਾ ਕਰਨਾ, ਪੰਜ ਸੌ ਰੁਪਏ ਦਾ ਸੂਟ ਮਸਲੀਨ ਦੇ ਦੁਪੱਟੇ ਨਾਲ।
ਹਾਂਜੀ। ਠੀਕ ਆ ਜੀ।
ਬਸ ਲੁੱਟ ਲਓ ਮੇਲਾ ਪੰਜ ਸੌ 'ਚ। ਡਿਜ਼ਾਈਨ ਜਿੰਨੇ ਮਰਜ਼ੀ ਇਹਦੇ ਵਿੱਚ ਵੀ। ਚਲੋ
ਲਓ ਜੀ। ਠੀਕ।
ਪੰਜ ਸੌ 'ਚ ਮਸਲੀਨ ਦੀ ਬਾਟਮ ਤੇ ਵਰਕ ਨਾਲ ਜੀ।
ਹਾਂਜੀ।
ਹਲੋ, ਨੀਚੇ ਮੈਂ ਤੁਹਾਨੂੰ ਆਈਟਮ ਨਿਗਾਹ ਨਿਗਾਹ ਕਰਵਾਈ ਸੀਗੀ ਮਸਲੀਨ ਦਾ ਵਰਕ ਨਾਲ, ਧਾਗੇ ਦਾ ਵਰਕ ਹੁੰਦਾ ਹੋਇਆ ਹੁੰਦਾ।
ਹਾਂਜੀ।
ਪਿਛਲੀ ਵਾਰ ਆਪਣਾ ਸਾਢੇ ਛੇ ਸੌ 'ਚ ਪਾਇਆ ਹੋਇਆ ਸੀ ਮਾਲ, ਇਸ ਵਾਰੀ ਇਹਦੇ ਉੱਤੇ ਵੀ ਆਫਰ ਲਗਾਈ ਹੈ ਛੇ ਸੌ ਰੁਪਏ 'ਚ।
ਠੀਕ ਆ ਜੀ। ਹਾਂਜੀ। ਛੇ ਸੌ ਰੁਪਏ 'ਚ।
ਇਹਦੇ ਵਿੱਚ ਤਾਂ ਕਲਰ, ਬਹੁਤ ਕਲਰ ਆਉਂਦੇ ਨੇ ਜੀ ਮੇਰੇ ਕੋਲ ਇਹ ਚੀਜ਼ ਦੇ ਤਾਂ। ਲਓ ਦੇਖੋ ਕਲਰ, ਵੀਹ ਕਲਰ ਮਿਲਣਗੇ ਇਹਦੇ ਵਿੱਚ ਮੇਰੇ ਕੋਲੇ।
ਠੀਕ ਆ ਜੀ। ਬਾਕੀ ਕਲੈਕਸ਼ਨ ਬਹੁਤ ਸ਼ੌਪ 'ਤੇ ਵਿਜ਼ਿਟ ਕਰ ਲਿਓ।
ਬਹੁਤ ਮੈਂ ਕਹਿੰਦਾ ਜੀ ਕਲੈਕਸ਼ਨ, ਕਸਟਮਰ ਮਨ ਬਣਾ ਕੇ ਆਵੇ, ਸਸਤੇ ਤੋਂ ਲੈ ਕੇ ਵਧੀਆ ਪਾਰਟੀ ਵੇਅਰ ਆਈਟਮਾਂ, ਦਾਜਵਰੀ ਵਾਲੇ ਸੂਟ, ਹਰ ਚੀਜ਼ ਮਿਲੂਗੀ।
ਹਾਂ। ਹੂੰ। ਹਾਂਜੀ ਹਾਂਜੀ। ਹਾਂਜੀ।
ਉਹ ਵੀ ਮੈਂ ਤੁਹਾਨੂੰ ਦਿਖਾਣਾ। ਆ ਲਓ,
ਠੀਕ ਆ, ਠੀਕ ਆ। ਲਓ ਜੀ, ਜਿਵੇਂ ਇੱਦਾਂ ਦੀ ਕਲੈਕਸ਼ਨ ਤੁਹਾਨੂੰ ਬਹੁਤ ਮਿਲ ਜੂ ਹੈ ਨਾ।
ਆ ਲਓ,
ਲਓ ਜੀ, ਚੈੱਕ ਕਰੋ।
ਇਹਦੇ ਤੇ ਵੀ ਆਫਰ ਲਗਾ ਦੇਣੀ ਹੈ ਜੀ ਹੁਣ ਆਪਾਂ ਨੇ। ਕੱਟ ਵਰਕ ਦੁਪੱਟਾ ਆਊਗਾ।
ਠੀਕ ਠੀਕ।
ਲਓ ਪੀਸ ਚੈੱਕ ਕਰੋ।
ਲਓ ਜੀ।
ਪਹਿਲਾਂ ਵੇਚ ਰਹੇ ਸੀ ਪੰਜ ਸੌ ਰੁਪਏ ਦਾ ਸੂਟ, ਠੀਕ ਹੈ ਜੀ।
ਹਾਂਜੀ।
ਇਸ ਵਾਰੀ ਆਪਾਂ ਦਵਾਂਗੇ ਚਾਰ ਸੂਟਾਂ ਦਾ ਮੁੱਠਾ ਸੋਲਾਂ ਸੌ ਦਾ।
ਲਓ ਜੀ, ਸੋਲਾਂ ਸੌ ਰੁਪਏ ਦਾ।
ਪਹਿਲਾਂ ਵੇਚਦੇ ਸੀ ਦੋ ਹਜ਼ਾਰ ਦਾ, ਚਾਰ ਸੌ ਰੁਪਏ ਦਾ।
ਠੀਕ ਆ ਜੀ।
ਇਹ 'ਚ ਵੀ ਆਫਰ ਲਗਾਤੀ, ਹੋਰ ਘਟਾਤਾ ਚਾਰ ਸੌ ਰੁਪਈਆ, ਚਾਰ ਸੌ ਰੁਪਏ ਦਾ ਪਰ ਪੀਸ ਦਵਾਂਗੇ।
ਠੀਕ ਆ ਜੀ।
ਆ ਲਓ ਕਲਰ ਜਿੰਨੇ ਮਰਜੀ, ਆ ਲਓ ਪੀਸ ਜਿੰਨੇ ਮਰਜੀ, ਡਿਜ਼ਾਈਨ ਜਿੰਨੇ ਮਰਜੀ।
ਲਓ ਜੀ। ਠੀਕ ਆ ਜੀ।
ਪੀਸ ਆ ਇੱਕ ਖੁੱਲਿਆ ਪਿਆ, ਚਾਰ ਸੌ ਰੁਪਏ ਦਾ, ਦੁਪੱਟੇ ਤੇ ਚਾਰੋਂ ਪਾਸੇ ਵਰਕ ਹੋਇਆ ਹੋਊਗਾ, ਠੀਕ ਹੈ ਜੀ।
ਹਾਂਜੀ। ਠੀਕ ਆ ਜੀ।
ਇਸ ਤੋਂ ਬਾਅਦ ਮੈਂ ਤੁਹਾਨੂੰ ਥੋੜ੍ਹੀਆਂ ਫੈਂਸੀ ਆਈਟਮਾਂ ਨਿਗਾਹ ਕਰਵਾਉਣਾ,
ਹਾਂਜੀ
ਜਿਸ ਤਰ੍ਹਾਂ ਕਿ ਆ ਏਕੇ ਟੈਕਸ ਦੀਆਂ ਆਈਟਮਾਂ ਨੇ।
ਹਾਂਜੀ ਹਾਂਜੀ।
ਦੇਖੋ ਵਰਕ,
ਲਓ ਜੀ।
ਠੀਕ ਹੈ ਜੀ।
ਹਾਂਜੀ।
ਕੋਈ ਚਾਲੂ ਨਹੀਂ ਹੋਣਗੇ, ਇਹਦੇ ਵਿੱਚ ਡੁਪਲੀਕੇਟ ਵੀ ਬਥੇਰੇ ਬਣਦੇ ਨੇ, ਪਰ ਆਪਾਂ ਉਹ ਨਹੀਂ, ਆਪਾਂ ਰੀਜਨਲ ਕਹਾਂਗੇ ਤਾਂ ਰੀਜਨਲ ਹੀ ਹੋਊਗਾ।
ਓਕੇ ਸਰ।
ਆ ਲਓ,
ਲਓ ਜੀ।
ਠੀਕ ਹੈ ਜੀ, ਹਰ ਚੀਜ਼ ਰੀਜਨਲ ਹੋਊਗੀ।
ਠੀਕ ਆ ਜੀ।
ਲਓ ਪੀਸ ਚੱਕੋ, ਗਲੇ ਤੇ ਵਰਕ ਆਊਗਾ, ਘੇਰਾ ਬਣਿਆ ਹੋਊਗਾ, ਠੀਕ ਹੈ ਜੀ।
ਹਾਂਜੀ।
ਕਲਰ ਮਿਲਣਗੇ ਦਸ ਬਾਰਾਂ ਇਹਦੇ ਵਿੱਚ, ਬਾਟਮ ਤੇ ਵਰਕ ਆਊਗਾ। ਲਓ
ਲਓ ਜੀ।
ਦੁਪੱਟਾ ਆਊਗਾ ਪੂਰੇ ਫੁੱਲ ਸਾਈਜ਼ ਦਾ ਮਸਲੀਨ ਦਾ ਟੈਪੀਸ ਦਾ ਦੁਪੱਟਾ ਜੀ।
ਠੀਕ ਆ ਜੀ, ਠੀਕ ਆ ਜੀ।
ਪਹਿਲਾਂ ਵੇਚਦੇ ਸੀ ਬਾਰਾਂ ਸੌ, ਸਾਢੇ ਬਾਰਾਂ ਸੌ ਮਾਲ, ਹੁਣ ਦਵਾਂਗੇ ਇੱਕ ਹਜ਼ਾਰ ਪੰਜਾਹ ਰੁਪਏ ਦਾ ਸੂਟ।
ਹਾਂਜੀ। ਲਓ ਜੀ।
ਆ ਲਓ ਡਿਜ਼ਾਈਨ ਕਲਰ ਇਹਦੇ ਵਿੱਚ ਵਾਧੂ, ਲਾਈਟ ਡਾਰਕ ਕਲਰ ਹਰ ਤਰ੍ਹਾਂ ਦੇ ਮਿਲਣਗੇ ਇਹਦੇ ਵਿੱਚ।
ਠੀਕ ਆ ਜੀ।
ਆ ਲਓ ਬੁਟੀਕ ਸਟਾਈਲ ਸੂਟ ਨੇ, ਦੁਪੱਟੇ ਬਹੁਤ ਸੋਹਣੇ ਬਣੇ ਹੋਏ ਨੇ, ਹੋਣਗੇ ਸਾਰੇ ਬ੍ਰਾਂਡਡ ਘਰਾਂ ਦੇ ਮਾਲ।
ਹਾਂਜੀ।
ਪੀਸ ਚੈੱਕ ਕਰੋ, ਫਿਨਿਸ਼ਿੰਗ ਚੈੱਕ ਕਰੋ।
ਲਓ ਜੀ।
ਬੜੇ ਬੜੇ ਸ਼ੋਰੂਮਾਂ ਤੇ ਪੀਸ ਵਿਕਦਾ ਪੱਚੀ ਸੌ, ਤਿੰਨ ਹਜ਼ਾਰ, ਦੋ ਹਜ਼ਾਰ ਤੋਂ ਪਲੱਸ ਵਿਕਦਾ।
ਠੀਕ ਆ ਜੀ। ਹਾਂਜੀ।
ਆਪਾਂ ਆਪਣੀਆਂ ਭੈਣਾਂ ਦਾ ਇਹਦੇ ਵਿੱਚ ਵੀ ਫਾਇਦਾ ਕਰ ਦੇਣਾ, ਪੰਦਰਾਂ ਸੌ ਰੁਪਏ ਦਾ ਸੂਟ, ਪੱਚੀ ਸੌ ਦਾ ਵਿਕਣ ਵਾਲਾ ਸੂਟ ਪੰਦਰਾਂ ਸੌ ਰੁਪਏ ਦਾ ਦੇਵਾਂਗੇ।
ਲਓ ਜੀ, ਪੰਦਰਾਂ ਸੌ ਦਾ। ਪੰਦਰਾਂ ਸੌ ਦਾ।
ਡਿਜ਼ਾਈਨ ਇਹਦੇ ਵਿੱਚ ਵੀ ਅੱਠ ਦਸ ਡਿਜ਼ਾਈਨ ਮਿਲਣਗੇ।
ਹਾਂਜੀ
ਚਲੋ ਵੀ ਇਹ ਨਹੀਂ ਹੈਗਾ ਵੀ ਆਪਣੇ ਕੋਲੇ ਇਕੱਲੀਆਂ ਸਸਤੀਆਂ ਆਈਟਮਾਂ ਹੀ ਨੇ, ਹਰ ਤਰ੍ਹਾਂ ਦੀ ਆਈਟਮ ਮਿਲੂਗੀ, ਵਧੀਆ ਜਿੰਨਾ ਮਰਜ਼ੀ ਲਵੇ ਜੀ।
ਹਾਂਜੀ ਹਾਂਜੀ।
ਚਲੋ ਪੀਸ ਚੈੱਕ ਕਰੋ,
ਲਓ ਜੀ।
ਕੰਮ ਦੀ ਫਿਨਿਸ਼ਿੰਗ ਦੇਖੋ ਜੀ। ਟੋਟਲ ਬੁਟੀਕ ਸਟਾਈਲ ਪੀਸ ਬਣਿਆ ਹੋਊਗਾ, ਤਿੰਨ ਮੀਟਰ ਦੀ ਬਾਟਮ ਹੋਊਗੀ, ਪਿਓਰ ਦਾ ਪਿਓਰ ਰੀਜਨਲ ਸੌ ਇੱਕ ਪਰਸੈਂਟ ਰੀਜਨਲ ਮਸਲੀਨ ਦੀ ਚੁੰਨੀ ਲੱਗੀ ਹੋਊਗੀ, ਠੀਕ ਹੈ ਜੀ।
ਓਕੇ ਜੀ। ਹਾਂਜੀ। ਠੀਕ ਆ ਜੀ।
ਜਿਹੜੀ ਹਜ਼ਾਰ ਰੁਪਏ ਦੀ ਇਕੱਲੀ ਚੁੰਨੀ ਹੀ ਵਿਕਦੀ ਹੈ।
ਲਓ ਜੀ।
ਦੇਖੋ ਪੀਸ, ਸਿਰਫ ਬਾਰਾਂ ਸੌ ਰੁਪਏ ਦਾ ਸੂਟ,
ਲਓ ਜੀ, ਬਾਰਾਂ ਸੌ ਰੁਪਏ ਦਾ।
ਠੀਕ ਹੈ, ਅਸਲ ਮਸਲੀਨ ਦੀ ਚੁੰਨੀ ਨਾਲ ਜੀ।
Okay sir.
ਔਰ ਹੈਂਡ ਵਰਕ ਦੀਆਂ ਆਈਟਮਾਂ ਬਹੁਤ ਜ਼ਿਆਦਾ ਨੇ ਜੀ, ਦਿਖਾਈਆਂ ਨਹੀਂ ਜਾਣੀਆਂ, ਵੀਡੀਓ ਬਹੁਤ ਜ਼ਿਆਦਾ ਲੰਬੀ ਹੋ ਜੂਗੀ।
ਹਾਂਜੀ
ਮੈਂ ਤੁਹਾਨੂੰ ਕੁਛ ਕੁ ਆਈਟਮਾਂ ਨਿਗਾਹ ਕਰਵਾਉਣਾ।
ਹਾਂਜੀ ਹਾਂਜੀ।
ਆ ਲਓ ਨੈਚੁਰਲ ਦਾ ਪੂਰਾ ਪਿਓਰ ਨੈਚੁਰਲ ਦਾ ਸੂਟ, ਠੀਕ ਹੈ ਜੀ।
ਲਓ ਜੀ।
ਦੁਪੱਟਾ ਫੋਰ ਸਾਈਡ ਬਣਿਆ ਹੋਇਆ, ਠੀਕ ਹੈ ਜੀ।
ਠੀਕ ਆ ਜੀ।
ਇੱਕੀ ਸੌ ਰੁਪਏ ਦਾ ਸੂਟ ਲਾਵਾਂਗੇ, ਪੈਂਤੀ ਸੌ ਚਾਰ ਹਜ਼ਾਰ ਦੀ ਸੇਲ ਹੋਣ ਵਾਲੀ ਆਈਟਮ ਹੈ, ਇੱਕੀ ਸੌ ਰੁਪਏ ਦਾ ਸੂਟ।
ਲਓ ਵੀ। ਠੀਕ ਆ ਜੀ।
ਆ ਲਓ ਬ੍ਰਾਈਡਲ ਸੂਟ ਮਿਲ ਜਾਣਗੇ,
ਹਾਂਜੀ।
ਦੇਖੋ ਪੀਸ, ਠੀਕ ਹੈ ਜੀ।
ਲਓ।
ਫਰੰਟ
ਹਾਂਜੀ।
ਮੂਰੀਆਂ ਤੇ ਵੀ ਵਰਕ ਆਊਗਾ ਨਾਲ ਇਹਦੇ, ਠੀਕ ਹੈ ਜੀ।
ਠੀਕ ਆ ਜੀ।
ਔਰ ਸਾਰਾ ਹੈਂਡ ਵਰਕ ਨਾਲ ਬਣਿਆ ਹੋਊਗਾ।
ਦੇਖੋ ਦੁਪੱਟਾ ਫੋਰ ਸਾਈਡ।
ਲਓ ਜੀ, ਆਹ ਦੁਪੱਟਾ, ਦੁਪੱਟਾ ਵੀ ਆ ਗਿਆ ਨਾਲ ਇਹਦੇ।
ਬਾਜ਼ਾਰੋਂ ਗਾਹਕ ਲਊਗਾ ਪੈਂਹਠ ਸੌ ਸੱਤ ਹਜ਼ਾਰ ਦਾ ਸੂਟ, ਆਪਾਂ ਸੱਤ ਹਜ਼ਾਰ ਦੇ ਦੇ ਦਾਂਗੇ ਦੋ ਸੂਟ।
ਹਾਂਜੀ। ਠੀਕ ਆ ਜੀ।
ਦੇਖੋ ਪੀਸ, ਮੈਂ ਆਪਣੀਆਂ ਭੈਣਾਂ ਦਾ ਫਾਇਦਾ ਕਰੂੰ, ਸਿਰਫ ਪੈਂਤੀ ਸੌ ਰੁਪਏ ਦਾ ਸੂਟ ਦਊਂਗਾ।
ਲਓ ਵੀ, ਕਰੋ ਚੈੱਕ। ਲਓ ਜੀ, ਪੈਂਤੀ।
ਇੰਨਾ ਹੈਵੀ ਸੂਟ ਕਿਤੋਂ ਵੀ ਗਾਹਕ ਲਿਆ ਕੇ ਦਿਖਾਵੇ ਮੈਨੂੰ, ਪੈਂਤੀ ਸੌ ਰੁਪਏ ਦਾ ਸੂਟ।
ਠੀਕ ਆ ਜੀ।
ਔਰ ਹੈਂਡ ਵਰਕ ਦੇ ਵਿੱਚ ਤਾਂ ਡਿਜ਼ਾਈਨਿੰਗਾਂ ਬਹੁਤ ਜ਼ਿਆਦਾ ਨੇ ਜੀ।
ਹਾਂਜੀ।
ਹਲੋ ਦੇਖੋ ਡਿਜ਼ਾਈਨ ਹੈਂਡ ਦੇ,
ਲਓ ਜੀ।
ਦੇਖੋ ਪੀਸ,
ਠੀਕ ਆ ਜੀ।
ਦੇਖੋ ਪੀਸ, ਸਿਰਫ ਸਤਾਈ ਸੌ ਰੁਪਏ ਦਾ ਸੂਟ।
ਆ ਗਈ ਅੱਗੇ ਕਲੈਕਸ਼ਨ ਹੋਰ ਹੈ ਨਾ। ਲਓ ਜੀ, ਸਤਾਈ ਸੌ ਦਾ।
ਇਕੱਲੇ ਹੀ ਲੇਬਰ 'ਚ ਤਿਆਰ ਨਹੀਂ ਹੋਣਾ ਸਤਾਈ ਸੌ ਰੁਪਏ 'ਚ, ਇਹ ਕਿਸੇ ਨੇ ਕਾਰੀਗਰ ਤੋਂ ਤਿਆਰ ਕਰਾਵਣਾ ਸਤਾਈ ਸੌ ਰੁਪਏ ਦਾ, ਇਕੱਲੀ ਲੇਬਰ ਨਹੀਂ ਹੈਗੀ, ਉਹ ਵੀ ਤਿੰਨ ਹਜ਼ਾਰ ਪਲੱਸ ਹੋਊਗੀ।
ਹਾਂਜੀ ਹਾਂਜੀ। ਹਾਂਜੀ। ਠੀਕ ਆ ਜੀ।
ਆਪਾਂ ਦੁਪੱਟਾ, ਕੱਪੜਾ, ਸਲਵਾਰ ਸਾਰਾ ਕੁਝ ਵਿੱਚ ਲਾ ਕੇ ਸਤਾਈ ਸੌ ਰੁਪਏ ਦਾ ਸੂਟ ਦੇ ਦੇਣਾ।
ਠੀਕ ਆ ਸਰ।
ਜਿਵੇਂ ਗਰਮੀਆਂ ਦੇ ਕਢਾਈਆਂ ਵਰਕ ਵਾਲੇ ਸੂਟ ਵਿਕਦੇ ਨੇ ਗਰਮੀਆਂ ਦੇ, ਉਸੇ ਉਹਦੇ ਅਕੋਰਡਿੰਗ ਰੀਜਨਲ ਰਾਮਟੈਕਸ, ਠੀਕ ਹੈ ਜੀ, ਐਸ ਕੇ ਬ੍ਰਾਂਡਡ ਘਰਾਂ ਦੇ ਫੈਬਰਿਕ ਲਵਾਏ ਹੋਣਗੇ ਇਹਨਾਂ ਨੂੰ ਵੀ, ਕੋਈ ਲੋਕਲ ਨਹੀਂ ਲਵਾਏ ਹੋਣਗੇ।
ਹਾਂਜੀ ਹਾਂਜੀ।
ਫਿਨਿਸ਼ਿੰਗ ਚੈੱਕ ਕਰੋ ਕੰਮਾਂ ਦੀ ਤੁਸੀਂ, ਠੀਕ ਹੈ ਜੀ।
ਲਓ ਜੀ। ਠੀਕ ਆ ਜੀ।
ਕੋਈ ਉਹ ਨਹੀਂ ਹੋਊਗਾ ਵੀ ਚਲਾਊ ਕੰਮ ਕਰਾਇਆ ਹੋਇਆ, ਆਪਾਂ ਨੇ ਲੋਕਲ ਕੰਮ ਕਰਾਏ ਹੋਏ ਨੇ।
ਹਾਂਜੀ।
ਚਲੋ ਪੀਸ ਚੈੱਕ ਕਰੋ,
ਲਓ ਜੀ।
ਠੀਕ ਹੈ ਜੀ। ਦੁਪੱਟਾ ਲਓ ਜੀ,
ਠੀਕ ਆ ਜੀ।
ਕੱਲਾ ਬਾਜ਼ਾਰ 'ਚ ਐਸ ਕੇ ਦਾ, ਬੀ ਐਮ ਦਾ ਤੇ ਕੱਲਾ ਬੇਸ ਬੇਸ ਗਿਆਰਾਂ ਸੌ ਬਾਰਾਂ ਸੌ ਦਾ ਮਿਲਦਾ, ਠੀਕ ਹੈ ਜੀ।
ਠੀਕ ਆ ਜੀ।
ਵਰਕ ਬਾਅਦ ਦੀ ਗੱਲ ਹੈ, ਆਪਾਂ ਆਪਣੀਆਂ ਭੈਣਾਂ ਦਾ ਇਹਦੇ ਵਿੱਚ ਵੀ ਫਾਇਦਾ ਕਰ ਦੇਣਾ।
ਹਾਂਜੀ। ਹਾਂਜੀ।
ਚੌਦਾਂ ਸੌ, ਪੰਦਰਾਂ ਸੌ, ਸੋਲਾਂ ਸੌ ਇਹਦੇ ਵਿੱਚ ਡਿਜ਼ਾਈਨ ਆਣਗੇ, ਔਰ ਡਿਜ਼ਾਈਨ
ਲਓ ਜੀ।
ਮੈਂ ਕਹਿੰਦਾ ਜੀ ਮੁੱਕਣੇ ਨਹੀਂ ਹੈਗੇ।
ਠੀਕ ਆ ਜੀ।
ਲਓ ਪੀਸ ਚੈੱਕ ਕਰੀ ਜਾਓ, ਦੇਖੋ ਪੀਸ ਡਿਜ਼ਾਈਨਿੰਗ,
ਲਓ ਵੀ, ਕਰੋ ਚੈੱਕ।
ਪੂਰੇ ਫਿਨਿਸ਼ਿੰਗ ਨਾਲ ਵਰਕ ਹੋਏ ਹੋਣਗੇ ਜੀ, ਬਾਟਮਾਂ ਤੇ ਵਰਕ ਨਾਲ।
ਹਾਂਜੀ।
ਦੁਪੱਟੇ ਲਓ ਚੈੱਕ ਕਰੋ, ਲਓ, ਠੀਕ ਹੈ ਜੀ।
ਲਓ। ਠੀਕ ਆ ਜੀ।
ਦੇਖੋ ਪੀਸ ਪਿਓਰ ਐਸਕੇ ਦੀ ਲੀਲਣ ਕਾਟਨ ਜੀ, ਪੀਸ ਚੈੱਕ ਕਰੋ ਲਓ, ਠੀਕ ਹੈ ਜੀ।
ਹਾਂਜੀ। ਲਓ ਜੀ। ਠੀਕ ਆ ਜੀ।
ਦੁਪੱਟਾ ਰੀਜਨਲ ਕੋਟੇ ਦਾ ਲਓ, ਸਾਢੇ ਤੇਰਾਂ ਸੌ ਰੁਪਏ ਦਾ ਸੂਟ।
ਲਓ ਦੁਪੱਟਾ ਨਾ ਸਾਢੇ ਤੇਰਾਂ ਸੌ ਦਾ। ਠੀਕ ਆ ਜੀ।
ਮੈਂ ਕਹਿਣਾ ਫਾਇਦਾ ਕਰਨਾ ਜੀ ਵੀ ਜਿਹੜਾ ਬਾਜ਼ਾਰ ਚੋਂ ਦੋ ਦੋ ਹਜ਼ਾਰ ਬਾਈ ਬਾਈ ਸੌ ਦਾ ਸੂਟ ਮਿਲਦਾ, ਆਪਾਂ ਨੇ ਭੈਣਾਂ ਨੂੰ ਉਹ ਐਂ ਲਾ ਲਓ ਵੀ ਅੱਧੇ ਮੁੱਲ 'ਚ ਦੇਣਾ।
ਹਾਂਜੀ। ਠੀਕ ਆ ਜੀ।
ਆ ਲਓ ਕੱਲੇ ਬੇਸ ਨੇ ਜੀ ਇਹ ਬਾਰਾਂ ਬਾਰਾਂ ਤੇਰਾਂ ਤੇਰਾਂ ਸੌ ਰੁਪਏ ਦੇ, ਕਿੱਥੇ ਮਰਜ਼ੀ ਗਾਹਕ ਨੇ ਟਰਾਈ ਕਰ ਲਵੇ।
ਲਓ, ਠੀਕ ਆ ਜੀ।
ਆ ਲਓ ਦੁਪੱਟੇ ਦੇਖੋ ਇਹਨਾਂ ਦੇ, ਚੌਦਾਂ ਸੌ ਰੁਪਏ ਦਾ ਸੂਟ ਜੀ, ਪੀਸ ਚੈੱਕ ਕਰੋ।
ਲਓ ਜੀ, ਚੌਦਾਂ ਸੌ ਦਾ।
ਲਓ ਦੁਪੱਟਿਆਂ ਦੀ ਫਿਨਿਸ਼ਿੰਗ ਚੈੱਕ ਕਰੋ।
ਠੀਕ ਆ ਜੀ।
ਮੈਂ ਕਹਿੰਦਾ ਇੱਕ ਤੇ ਇੱਕ ਡਿਜ਼ਾਈਨ ਦੇ ਦਾਂਗੇ ਬਾਈ ਜੀ, ਇੱਕ ਤੇ ਇੱਕ। ਆ ਲਓ ਰਾਮਟੈਕਸ ਦੀ ਖਾਦੀ ਲੀਲਣ, ਠੀਕ ਹੈ ਜੀ, ਰੀਜਨਲ ਰਾਮਟੈਕਸ ਦੀ।
ਹਾਂਜੀ।
ਹੁਣ ਜਿਹੜਾ ਆਪਾਂ ਇਹਦਾ ਰੇਟ ਪਾਉਣ ਲੱਗਿਆ, ਗਾਹਕ ਕਹੂਗਾ ਵੀ ਨਹੀਂ ਨਹੀਂ ਰਾਮਟੈਕਸ ਦਾ ਨਹੀਂ ਹੈਗਾ, ਰੇਟ ਹੀ ਐਸਾ ਪਾਉਣ ਲੱਗਿਆ ਇਹਦਾ।
ਹਾਂਜੀ।
ਹੁਣ ਗਾਹਕ ਆਪਣੀ ਤਸੱਲੀ ਕਰਕੇ ਲੈ ਕੇ ਜਾਵੇ ਵੀ ਅਸਲ ਰਾਮਟੈਕਸ ਦਾ ਹੀ ਹੈ।
ਹਾਂਜੀ। ਹਾਂਜੀ।
ਸੋਲਾਂ ਸੌ ਰੁਪਏ ਦਾ ਸੂਟ ਦਊਂਗਾ ਜੀ, ਰੀਜਨਲ ਰਾਮਟੈਕਸ ਦਾ ਜੀ, ਸੋਲਾਂ ਸੌ ਦਾ।
ਲਓ ਜੀ, ਸੋਲਾਂ ਸੌ ਦਾ। ਠੀਕ ਆ ਜੀ।
ਔਰ ਇਹਦੇ ਵਿੱਚ ਰਾਮਟੈਕਸ ਦਾ ਇੱਕ ਡਿਜ਼ਾਈਨ ਤੁਹਾਨੂੰ ਮੈਂ ਹੋਰ ਨਿਗਾਹ ਕਰਾਉਣਾ ਜੀ।
ਹਾਂਜੀ।
ਲਓ ਜੀ, ਆ ਵੀ ਰਾਮ ਟੈਕਸ ਦਾ ਹੋਊਗਾ ਜੀ।
ਠੀਕ ਆ ਜੀ।
ਜਿਹੜਾ ਗਾਹਕ ਡਾਊਟ ਮੰਨਦਾ ਵੀ ਇਹ ਰਾਮ ਟੈਕਸ ਦਾ ਨਹੀਂ ਹੈਗਾ, ਉਹ ਆਪਣੀ ਪੂਰੀ ਤਸੱਲੀ ਕਰੇ, ਠੀਕ ਹੈ ਜੀ।
ਹਾਂਜੀ। ਲਓ ਜੀ।
ਅਸਲ ਰਾਮ ਟੈਕਸ ਕਹੂੰਗਾ ਤਾਂ ਰਾਮ ਟੈਕਸ ਹੀ ਹੋਊਗਾ।
ਠੀਕ ਆ ਜੀ।
ਲਓ ਜੀ, ਸੋਲਾਂ ਸੌ ਰੁਪਏ ਦਾ ਇਹ ਵੀ, ਕਿਉਂਕਿ ਜੀ ਰਾਮ ਟੈਕਸ ਦਾ ਬੇਸ ਦੋ ਹਜ਼ਾਰ ਦਾ, ਅਠਾਰਾਂ ਸੌ ਦੋ ਹਜ਼ਾਰ ਦਾ ਇਕੱਲਾ ਕੱਪੜਾ।
ਲਓ ਜੀ, ਸੋਲਾਂ ਸੌ। ਠੀਕ ਹੈ। ਠੀਕ ਆ ਜੀ।
ਇਹ ਤਾਂ ਲੋਟ ਲਿਆ ਹੋਇਆ ਜੀ, ਉਹਦੇ ਕਰਕੇ ਆਪਾਂ ਸਸਤਾ ਵੇਚ ਰਹੇ ਹਾਂ।
ਹਾਂਜੀ।
ਆ ਲਓ ਲੀਲਣ ਪਿਓਰ ਦੇ ਦੁਪੱਟੇ ਨਾਲ, ਇਹਦਾ ਵੀ ਰੇਟ ਬਸ ਹਿਲਾ ਦੇਣੀ ਆ ਮਾਰਕੀਟ ਆਪਾਂ ਨੇ ਇਹ 'ਚ ਵੀ।
ਠੀਕ ਆ ਜੀ। ਲਓ ਜੀ।
ਲਓ ਜੀ ਦੇਖੋ, ਲੀਲਣ ਬਾਜੂ ਵਰਕ ਨਾਲ, ਪਿਓਰ ਦੀ ਚੁੰਨੀ, ਓਰੀਜਨਲ ਪਿਓਰ ਦੀ, ਕੋਈ ਸੈਮੀ ਨਹੀਂ,
ਹਾਂਜੀ। ਹਾਂਜੀ।
ਸਿਰਫ ਹਜ਼ਾਰ ਰੁਪਏ ਦਾ ਸੂਟ ਜੀ।
ਲਓ ਜੀ, ਹਜ਼ਾਰ ਰੁਪਏ ਦਾ।
ਲਓ, ਇਹ 'ਚ ਵੀ ਫਾਇਦਾ ਭਾਈ ਭੈਣਾਂ ਦਾ।
ਠੀਕ ਆ ਜੀ।
ਆ ਲਓ ਲੀਲਣ ਗਿਆਰਾਂ ਸੌ ਰੁਪਏ 'ਚ ਜੀ, ਹਜ਼ਾਰ ਗਿਆਰਾਂ ਸੌ 'ਚ ਚਾਲੀ ਤੋਂ ਪੰਜਾਹ ਡਿਜ਼ਾਈਨ ਦੇ ਦੂੰਗਾ।
ਠੀਕ ਆ ਜੀ। ਹਾਂਜੀ।
ਗਾਹਕ ਆ ਇੱਕ ਵਾਰੀ ਮੂਡ ਮਨ ਬਣਾ ਕੇ ਆਵੇ ਵੀ ਆਪਾਂ ਨੇ ਉੱਥੇ ਆਉਣਾ, ਇੱਕ ਵਾਰੀ ਵਿਜ਼ਿਟ ਕਰੇ ਉਰੇ ਆ ਕੇ, ਡਿਜ਼ਾਈਨਾਂ ਦੀ ਤਾਂ ਕੋਈ ਕਮੀ ਹੋਣੀ ਵੀਰ ਜੀ।
ਠੀਕ। ਹਾਂਜੀ। ਲਓ ਜੀ, ਕਰੋ ਚੈੱਕ।
ਦੇਖੋ ਗਿਆਰਾਂ ਸੌ 'ਚ ਬਹੁਤ ਜ਼ਿਆਦਾ ਡਿਜ਼ਾਈਨ ਦਊਂਗਾ, ਬਾਕੀ ਡਿਜ਼ਾਈਨ ਬਹੁਤ ਨੇ, ਨਹੀਂ ਦਿਖਾਏ ਜਾਣੇ, ਨਹੀਂ ਖੋਲੇ ਜਾਣੇ, ਬਹੁਤ ਲੰਬੀ ਹੋ ਜੂ।
ਹਾਂਜੀ। ਹਾਂਜੀ ਹਾਂਜੀ।
ਕੁੜਤਾ ਪਜਾਮਾ ਹੁੰਦਾ ਮੇਰੇ ਕੋਲ ਸੀਆ ਰਾਮ ਦਾ, ਠੀਕ ਹੈ ਜੀ, ਇਹ 'ਤੇ ਵੀ ਆਪਣੀ ਆਫਰ ਲਗਾਈ ਹੋਈ ਹੈ ਕੁੜਤੇ ਪਜਾਮੇ ਤੇ ਵੀ,
ਠੀਕ ਆ ਜੀ। ਲਓ।
ਰੀਜਨਲ ਸੀਆ ਰਾਮ ਹੋਊਗਾ ਜੀ ਇਹ ਵੀ। ਹਲੋ,
ਠੀਕ ਆ ਸਰ।
ਸਾਢੇ ਛੇ ਸੌ ਰੁਪਏ ਦਾ ਕੁੜਤਾ ਪਜਾਮਾ ਲਗਾਇਆ ਹੋਇਆ ਜੀ।
ਠੀਕ ਆ ਜੀ।
ਮੈਂ ਕਹਿੰਦਾ ਪੂਰਾ ਮਲੇਰਕੋਟਲਾ ਟਰਾਈ ਕਰ ਲਵੇ ਵੀ ਸਾਢੇ ਛੇ ਸੌ ਦਾ ਕਿਤੋਂ ਵੀ ਨਹੀਂ ਮਿਲੂਗਾ, ਲੋਕਲ ਗੀਜ਼ਾ ਮਿਲਦੀ ਆ ਸਸਤੀ, ਆਪਾਂ ਸਾਢੇ ਛੇ ਸੌ ਦਾ ਬ੍ਰਾਂਡਡ ਦਵਾਂਗੇ, ਵੀਹ ਪੱਚੀ ਕਲਰ ਮਿਲਣਗੇ।
ਠੀਕ ਆ ਜੀ। ਲਓ ਵੀ, ਦੇਖ ਸਕਦੇ ਹੋ ਤੁਸੀਂ ਨਾ।
ਔਰ ਇਹਦੇ ਵਿੱਚ ਬੜਾ ਬਣਾ ਨੀਚੇ ਲੱਗਿਆ ਹੋਇਆ ਬਹੁਤ ਜ਼ਿਆਦਾ, ਵੀਹ ਪੱਚੀ ਕਲਰ ਇਹਦੇ ਬੜੇ ਬਣੇ ਦੇ ਲੱਗੇ ਹੋਏ ਨੀਚੇ, ਠੀਕ ਹੈ ਜੀ।
ਹਾਂਜੀ। ਠੀਕ ਆ ਜੀ।
ਚਲੋ ਬੁਰ ਦੀ ਵਾਪਸੀ, ਸਿਲੇ ਸਿਲਾਏ ਦੀ, ਸਸਤੇ ਦੀ ਵੀ, ਮਹਿੰਗੇ ਦੀ ਤਾਂ ਆਪਣੇ ਗਰੰਟੀ ਦੇਣੀ ਉਹ ਦੇਣੀ ਹੈ, ਸਸਤੇ ਦੀ ਵੀ ਬੁਰ ਦੀ ਵਾਪਸੀ ਦੇਵਾਂਗੇ, ਠੀਕ ਹੈ ਜੀ।
ਓਕੇ। ਠੀਕ ਆ। ਠੀਕ ਆ ਜੀ। ਹਾਂਜੀ। ਓਕੇ ਜੀ।
ਸਿਰਫ ਢਾਈ ਸੌ ਰੁਪਏ ਦਾ ਕੁੜਤਾ ਪਜਾਮਾ ਜੀ।
ਲਓ ਜੀ, ਢਾਈ ਸੌ ਦਾ।
ਰੰਗ ਇਹਦੇ ਵਿੱਚ ਵੀ ਦਸ ਤੋਂ ਪੰਦਰਾਂ ਰੰਗ ਜੀ, ਢਾਈ ਸੌ ਰੁਪਏ ਦਾ ਕੁੜਤਾ ਪਜਾਮਾ ਜੀ।
ਹਾਂਜੀ। ਠੀਕ ਆ ਜੀ।
ਲਓ ਜੀ ਦੇਖੋ, ਲਓ ਜੀ
ਲਓ ਜੀ।
ਢਾਈ ਸੌ ਰੁਪਏ ਦਾ ਜੀ।
ਠੀਕ ਆ ਸਰ। ਲਓ ਜੀ, ਅੱਜ ਤੁਹਾਨੂੰ ਆਪਾਂ ਸਾਰੀ ਇਹਨਾਂ ਦੀ ਕਲੈਕਸ਼ਨ ਦਿਖਾਈ ਆ। ਬਾਕੀ ਤੁਸੀਂ ਸ਼ੌਪ 'ਤੇ ਵਿਜ਼ਿਟ ਕਰੋ ਨਾ, ਤੁਹਾਨੂੰ ਕਲੈਕਸ਼ਨ ਬਹੁਤ ਮਿਲ ਜੂਗੀ। ਮਤਲਬ ਕਿ ਵੀਡੀਓ 'ਚ ਆਪਾਂ ਉਨੀ ਨਹੀਂ ਦਿਖਾ ਸਕਦੇ, ਤੁਸੀਂ ਸ਼ੌਪ 'ਤੇ ਇੱਕ ਵਾਰ ਵਿਜ਼ਿਟ ਕਰੋ।
ਵੀਡੀਓ 'ਚ ਵੀਰ ਜੀ ਇੰਨੀ ਕਵਰ ਹੀ ਨਹੀਂ ਹੋਣੀ।
ਹਾਂਜੀ, ਤੁਹਾਨੂੰ ਬਹੁਤ ਸਾਰੀ ਕਲੈਕਸ਼ਨ ਜਿਹੜੀ ਉਹ ਮਿਲ ਜੂਗੀ। ਅਤੇ ਬਾਕੀ ਹਾਂਜੀ।
ਜਿੱਦਾਂ ਕਿ ਆ ਵੈਲਵਟ ਹੈ, ਹੈਂਡ ਵਰਕ ਹੋਇਆ ਸਾਰਾ, ਕੋਈ ਧਾਗੇ ਦਾ ਕੰਮ ਨਹੀਂ, ਕੋਈ ਜਰੀ ਦਾ ਕੰਮ ਨਹੀਂ, ਟੋਟਲ ਸਾਰਾ ਪੀਸ ਹੱਥ ਨਾਲ ਤਿਆਰ ਹੋਇਆ ਹੋਊਗਾ।
ਹਾਂਜੀ। ਠੀਕ ਆ ਜੀ।
ਪਹਿਲਾਂ ਆਪਾਂ ਜਰੀ ਵਾਲਾ ਕੰਪਿਊਟਰ ਦਾ ਤਿਆਰ ਕਰਾਇਆ ਹੋਇਆ ਚੌਦਾਂ ਸੌ ਰੁਪਏ ਦਾ ਪੀਸ ਦੇ ਰਹੇ ਸੀ ਵੈਲਵਟ ਦਾ, ਹੁਣ ਆਪਾਂ ਹੈਂਡ ਵਰਕ ਦਾ ਚੌਦਾਂ ਸੌ ਰੁਪਏ ਦਾ ਕਰਿਆ ਹੋਇਆ ਪੀਸ,
ਹਾਂਜੀ। ਠੀਕ ਆ ਜੀ। ਲਓ ਜੀ, ਹੈਂਡ ਵਰਕ ਦਾ ਬਾਈ ਕਹਿੰਦਾ ਚੌਦਾਂ ਸੌ ਦਾ।
ਚੌਦਾਂ ਸੌ ਰੁਪਏ ਦਾ ਹੈਂਡ ਵਰਕ ਦਾ ਕਰੇ ਹੋਏ ਨੇ ਵੀ ਇਕੱਲੇ ਵਰਕ ਵੀ ਨਹੀਂ ਹੁੰਦੇ ਇੰਨੇ 'ਚ ਤਿਆਰ ਜੀ ਇਹ।
ਠੀਕ ਆ ਜੀ।
ਆਹ ਲਓ ਕਲਰ ਇਹਦੇ ਵਿੱਚ ਵੀ ਜਿੰਨੇ ਮਰਜ਼ੀ ਤਾਂ ਗਾਹਕ ਲੈ ਕੇ ਰੱਖ ਲਵੇ ਜੀ,
ਓਕੇ ਸਰ। ਲਓ ਜੀ। ਹਾਂਜੀ।
ਅਗਲੇ ਸੀਜ਼ਨ 'ਚ ਬਾਈ ਬਾਈ ਤੇਈ ਤੇਈ ਸੌ ਰੁਪਏ ਦਾ ਸੂਟ ਹੈ, ਹਜ਼ਾਰ ਰੁਪਏ ਦਾ ਡਿਸਕਾਊਂਟ ਹੈ ਸੂਟ ਤੇ ਜੇ ਹੁਣ ਲੈਂਦਾ ਕਸਟਮਰ।
ਠੀਕ ਆ ਜੀ।
ਟੋਟਲ ਹੈਂਡ ਨਾਲ ਬਣੇ ਹੋਣਗੇ ਪੀਸ ਜੀ।
ਓਕੇ ਸਰ, ਲਓ ਜੀ। ਠੀਕ ਆ ਜੀ।
ਭੈਣਾਂ ਦੀ ਡਿਮਾਂਡ ਹੁੰਦੀ ਹੈ ਬਲੈਕ ਸੂਟਾਂ ਦੀ, ਆਪਣੇ ਕੋਲੇ ਬਲੈਕ 'ਚ ਵੀ ਵਾਧੂ ਡਿਜ਼ਾਈਨ ਨੇ ਹੈਂਡ ਦੇ।
ਹਾਂਜੀ ਹਾਂਜੀ। ਠੀਕ ਹੈ।
ਡਿਜ਼ਾਈਨ ਚੈੱਕ ਕਰੀ ਜਾਓ ਬਲੈਕ ਦੇ, ਆ ਲਓ
ਲਓ ਜੀ। ਲਓ ਜੀ, ਬਲੈਕ 'ਚ ਵੀ ਤੁਹਾਨੂੰ ਡਿਜ਼ਾਈਨ ਵਾਧੂ ਮਿਲ ਜਾਣਗੇ।
ਬਲੈਕ ਦੇ ਵਾਧੂ ਪੰਦਰਾਂ ਡਿਜ਼ਾਈਨ ਦੇ ਦੂੰਗਾ ਇਕੱਲੇ ਬਲੈਕ ਬਲੈਕ ਦੇ ਜੀ।
ਹਾਂਜੀ, ਬਾਕੀ ਐ ਨਾ ਬਾਈ, ਆਪਾਂ ਵੀਡੀਓ 'ਚ ਇੰਨੀ ਕਲੈਕਸ਼ਨ ਨਹੀਂ ਦਿਖਾ, ਕਲੈਕਸ਼ਨ ਤਾਂ ਬਹੁਤ ਆ।
ਨਹੀਂ ਦਿਖਾ ਸਕਦੇ। ਹਾਂਜੀ ਹਾਂ, ਵੈਰਾਈਟੀ ਬਹੁਤ ਹੈ, ਨਹੀਂ ਵੈਰਾਈਟੀ ਸਾਰੀ ਦੇਖਣ ਲਈ ਇੱਕ ਵਾਰੀ ਤੁਹਾਨੂੰ ਆਪਣੀ ਸ਼ਾਪ ਤੇ ਵਿਜ਼ਿਟ ਕਰਨਾ ਪਊਗਾ।
ਹਾਂ, ਕਲੈਕਸ਼ਨ ਦਾ ਆਪਾਂ ਗੱਲ ਕਰੀਏ, ਵੈਰਾਈਟੀ ਬਹੁਤ ਆ ਹਨਾ। ਹਾਂ। ਹਾਂਜੀ ਹਾਂਜੀ। ਤੇ ਤੁਸੀਂ ਵਿਜ਼ਿਟ ਕਰੋ ਆ ਕੇ ਤੇ ਤੁਹਾਨੂੰ ਪ੍ਰੋਪਰ ਸਾਰੇ ਰੇਟ ਪਤਾ ਲੱਗ ਵੀ ਆਹ ਰੇਟ ਇਹਨਾਂ ਕੋਲ ਕੱਪੜਾ ਤੁਹਾਨੂੰ ਮਿਲ ਜੂ।
ਹਾਂ, ਆਪਣੀ ਸ਼ਾਪ ਦਾ ਲਓ ਪੀਸ ਚੈੱਕ ਕਰੋ, ਬਲੈਕ ਦੇ ਵਿੱਚ ਵੀਹ ਡਿਜ਼ਾਈਨ ਹੋਣਗੇ ਜੀ ਇਕੱਲੇ ਬਲੈਕ ਦੇ ਵਿੱਚ।
ਲਓ ਜੀ। ਠੀਕ ਆ ਜੀ।
ਚਲੋ
ਲਓ ਜੀ। ਲਓ ਜੀ, ਆ ਵੀ ਬਲੈਕ 'ਚ ਆ ਗਿਆ ਨਾ।
ਵੀ ਆਪਣੀਆਂ ਭੈਣਾਂ ਦੀ ਹਰ ਖੁਆਇਸ਼, ਹਰ ਡਿਮਾਂਡ ਪੂਰੀ ਹੋਊਗੀ ਜੀ।
ਠੀਕ ਆ ਜੀ।
ਵੀ ਭੈਣ ਕਹੇ ਬਲੈਕ ਲੈਣਾ ਤਾਂ ਬਲੈਕ ਮਿਲੂਗਾ, ਵਾਈਟ ਲੈਣਾ ਤਾਂ ਵਾਈਟ ਮਿਲੂਗਾ। ਹੈ
ਓਕੇ।
ਦੇਖੋ,
ਲਓ ਜੀ, ਆ ਵੀ ਬਲੈਕ 'ਚ ਆ ਗਿਆ। ਠੀਕ ਆ ਜੀ।
ਹੈਵੀ ਤੋਂ ਹੈਵੀ, ਲਾਈਟ weight ਤੋਂ ਲਾਈਟ weight, ਹਰ ਤਰ੍ਹਾਂ ਦੀ ਚੀਜ਼ ਮਿਲੂਗੀ।
Okay sir.
ਠੀਕ ਹੈ ਜੀ। ਹਲੋ
ਲਓ ਜੀ।
ਪੰਦਰਾਂ ਸੌ ਸੋਲਾਂ ਸੌ ਜਿਸ ਤਰ੍ਹਾਂ ਦੇ ਹੈਂਡ ਵਰਕ ਦੇ ਦੂੰਗਾ ਮੈਂ, ਟੋਟਲ ਹੈਂਡ ਵਰਕ ਤੇ ਹੈਂਡ ਨਾਲ ਤਿਆਰ ਹੋਏ ਗਲਿਆਂ ਦੇ ਪੀਸ ਜੀ।
ਠੀਕ ਆ ਸਰ। ਓਕੇ।
ਦੁਕਾਨ ਤੇ ਵਿਜ਼ਿਟ ਕਰਨ ਨੂੰ ਐਡਰੈਸ ਹੈਗਾ ਵੀਰੇ ਆਪਣਾ ਮਲੇਰਕੋਟਲੇ ਵਿੱਚ, ਸਰਹਿੰਦੀ ਗੇਟ ਦੇ ਅੰਦਰ, ਮੁਹੱਲਾ ਜੱਟਪੁਰਾ ਦੇ ਸਾਹਮਣੇ ਗੁੱਲੂ ਦੀ ਹੱਟੀ।
ਹਾਂਜੀ। ਹਾਂਜੀ। ਠੀਕ ਆ ਜੀ।
ਸਰਹਿੰਦੀ ਗੇਟ ਐਂਟਰ ਹੋਣਾ, ਅੰਦਰ ਤੇਲੀਆਂ ਵਾਲਾ ਬਾਜ਼ਾਰ, ਤੇਲੀਆਂ ਵਾਲੇ ਬਾਜ਼ਾਰ ਅੰਦਰ ਗੁੱਲੂ ਦੀ ਹੱਟੀ, ਜੱਟਪੁਰਾ ਮੁਹੱਲਾ ਦੇ ਬਿਲਕੁਲ ਸਾਹਮਣੇ।
ਹਾਂਜੀ। ਠੀਕ ਆ ਬਾਕੀ।
ਬਸ ਗੁੱਲੂ ਦੀ ਹੱਟੀ ਕਿਸੇ ਨੂੰ ਵੀ ਕਹਿ ਕੇ ਪੁੱਛ ਲਿਓ।
ਠੀਕ ਆ ਜੀ।
ਚਾਲੀ ਤੋਂ ਪੰਤਾਲੀ ਸਾਲ ਪੁਰਾਣੀ ਦੁਕਾਨ ਹੈ, ਬਹੁਤ ਪੁਰਾਣਾ ਕੰਮ ਹੈ ਆਪਣਾ।
ਠੀਕ ਆ ਜੀ।
ਠੀਕ ਹੈ ਜੀ। ਬਾਕੀ ਸਕਰੀਨ ਤੇ ਆਪਣੇ ਨੰਬਰ ਚੱਲ ਰਹੇ ਨੇ, ਕੋਈ ਵੀ ਹਾਂ ਕਿਸੇ ਤਰ੍ਹਾਂ ਦੀ ਜਾਣਕਾਰੀ ਲੈਣੀ ਹੈ ਨੰਬਰ,
ਹਾਂ ਜੀ, ਕੰਟੈਕਟ ਕਰ ਲਿਓ। ਹਾਂ, ਬਾਕੀ ਐਡਰੈਸ ਆਪਾਂ ਪ੍ਰੋਪਰ ਮੂਹਰੇ ਦੱਸ ਵੀ ਤਾਂ, ਬਾਕੀ ਫੇਰ ਵੀ ਕੋਈ ਦਿੱਕਤ ਆ ਤੁਸੀਂ ਵੀਰੇ ਨੂੰ ਕਾਲ ਕਰਕੇ ਹਾਂ ਆ ਸਕਦੇ ਹੋ।
ਹਾਂਜੀ ਕਾਲ ਕਰਕੇ ਆਪਾਂ ਨੂੰ ਪੁੱਛ।
ਠੀਕ ਆ ਜੀ। ਹਾਂਜੀ, ਅੱਜ ਦੀ ਵੀਡੀਓ 'ਚ ਆਪਾਂ ਤੁਹਾਨੂੰ ਸ਼ਹਿਰ ਮਲੇਰਕੋਟਲੇ ਦੇ ਸੋਹਣੇ ਸੋਹਣੇ ਸੂਟ ਬਿਲਕੁਲ ਸਸਤੇ ਰੇਟਾਂ ਤੇ ਦਿਖਾਇਆ। ਸੋ ਅੱਜ ਦੀ ਵੀਡੀਓ ਨੂੰ ਆਪਾਂ ਐਂਡ ਕਰਦੇ ਹਾਂ ਜੀ। ਵੀਡੀਓ ਤੁਹਾਨੂੰ ਚੰਗੀ ਲੱਗਿਆ, ਲਾਈਕ ਕਰਨਾ, ਸ਼ੇਅਰ ਕਰਨਾ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਮਿਲਦੇ ਹਾਂ ਤੁਹਾਨੂੰ ਹੋਰ ਇੱਕ ਨਵੀਂ ਵੀਡੀਓ। ਤੁਹਾਡਾ ਸਾਰਿਆਂ ਦਾ ਇੱਥੇ ਤੱਕ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।